Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਭਾਵੇਂ ਸਿਆਸੀ ਸਰਗਰਮੀਆਂ ਅਜੇ ਨਹੀਂ ਚੱਲੀਆਂ, ਪਰ ਉਲਟ ਫੇਰ ਦੀ ਰਾਜਨੀਤੀ ਕਾਫੀ ਜ਼ੋਰਾਂ ਤੇ ਹੈ। ਕੱਲ ਕਾਂਗਰਸ ਦੇ ਵੱਡੇ ਆਗੂ ਰਵਨੀਤ ਬਿੱਟੂ ਨੇ BJP ਦੇ ਵਿੱਚ ਸ਼ਮੂਲੀਅਤ ਕੀਤੀ। ਅੱਜ ਆਮ ਆਦਮੀ ਪਾਰਟੀ ਦੇ ਦੋ ਵੱਡੇ ਆਗੂ ਜੋ ਜਲੰਧਰ ਨਾਲ ਸੰਬੰਧਿਤ ਨੇ, ਉਹਨਾਂ ਨੇ ਕਮਲ ਫੜ ਲਿਆ ਤੇ BJP join ਕਰ ਲਈ ਹੈ। ਔਰ ਇਹ ਵੀ ਵੇਖਣ ਵਾਲੀ ਗੱਲ ਹੈ ਕਿ ਸੀਟ ਉੱਤੇ ਅੱਖ ਹੁੰਦੀ ਆ ਜਿਨ੍ਹਾਂ ਨੇ ਦਲ ਬਦਲੀ ਕਰਨੀ ਹੋਵੇ, ਚਾਹੇ ਬਿੱਟੂ ਹੋਵੇ। ਬਿੱਟੂ ਨੂੰ ਇਹ ਸੀ ਕਿ ਲੁਧਿਆਣੇ ਤੋਂ ਮੈਂ ਨਹੀਂ ਲੜਨਾ, ਕਾਂਗਰਸ ਨੂੰ ਉਹਦਾ ਸ਼ਰੇਆਮ ਜਵਾਬ ਸੀ, ਪਰ ਉਹਨੂੰ ਲੱਗਿਆ ਕਿ BJP ਰਾਹੀਂ ਜੇ ਲੁਧਿਆਣੇ ਤੋਂ ਚੋਣ ਲੜੀ ਜਾਵੇ ਤਾਂ ਉਹ ਜਿੱਤ ਸਕਦੇ ਆ। ਤੇ ਅੱਗੇ ਫਿਰ ਉਹਨੂੰ ਇਹ ਵੀ ਹੋਏਗਾ ਕਿ ਤਿੰਨ ਵਾਰ ਮੈਂ MP ਤਾਂ ਰਹਿ ਚੁੱਕਿਆ ਤੇ ਹੁਣ ਮੰਤਰੀ ਵਾਲਾ ਜਿਹੜਾ ਨਜ਼ਾਰਾ ਉਹ ਵੀ ਵੇਖ ਲਵਾਂ। ਇਸੇ ਤਰ੍ਹਾਂ ਸੁਸ਼ੀਲ ਕੁਮਾਰ ਰਿੰਕੂ ਦੀ ਗੱਲ ਹੈ। ਰਿੰਕੂ ਨੇ ਇਲਜ਼ਾਮ ਲਾਏ ਨੇ ਕਿ ਆਮ ਆਦਮੀ ਪਾਰਟੀ ਨਾਲ ਜਿਸ ਉਮੀਦ ਨਾਲ ਉਹ ਸ਼ਾਮਲ ਹੋਇਆ ਸੀ ਆਮ ਆਦਮੀ ਪਾਰਟੀ ਦੇ ਵਿੱਚ, ਉਹ ਉਮੀਦਾਂ ਤੇ ਜਿਹੜੀ ਪਾਰਟੀ ਖਰੀ ਨਹੀਂ ਉਤਰੀ। ਜੋ ਕਮਿਟਮੈਂਟ ਸੀ, ਜੋ ਵਾਅਦੇ ਸੀ, ਉਹਦੇ ਮੁਤਾਬਕ ਜਲੰਧਰ ਸ਼ਹਿਰ ਦਾ ਵਿਕਾਸ ਨਹੀਂ ਹੋਇਆ। ਇੱਕ ਵੱਡੀ ਗੱਲ ਇਹ ਵੀ ਹੈ ਕਿ ਇਹਨਾਂ ਦੋਨਾਂ ਆਗੂਆਂ ਨੇ ਜੋ ਅੱਜ ਹੀ ਸ਼ਾਮਲ ਹੋਏ ਨੇ BJP ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ, ਇਹਨਾਂ ਨੇ ਇਹ ਵੀ ਕਿਹਾ ਕਿ ਆਮ ਆਦਮੀ ਪਾਰਟੀ ਇੱਕ ਕੰਪਨੀ ਦੀ ਤਰ੍ਹਾਂ ਚੱਲਦੀ ਹੈ, ਜਿਸ ਤਰ੍ਹਾਂ ਕੋਈ ਪ੍ਰਾਈਵੇਟ ਕੰਪਨੀ ਹੋਵੇ। ਵੱਡੇ ਲੀਡਰ ਜਾਂ ਇੱਕ ਵੱਡਾ ਡਿਕਟੇਟਰ, ਪੰਜਾਬ ਵਾਲਾ ਛੋਟਾ ਡਿਕਟੇਟਰ ਉਹਨਾਂ ਦੀ ਕੋਈ ਗੱਲ ਨਹੀਂ ਸੁਣਦਾ। ਇਹ ਲੱਗਦਾ ਕਿ ਆਮ ਆਦਮੀ ਪਾਰਟੀ ਦੇ MLA ਹੋਣ, ਚਾਹੇ MP ਹੋਣ, ਚਾਹੇ ਵੱਡੇ ਲੀਡਰ ਹੋਣ, ਘੁਟਣ ਜ਼ਰੂਰ ਮਹਿਸੂਸ ਕਰਦੇ ਨੇ। ਹੋ ਸਕਦਾ ਇੱਕ ਕਾਰਨ ਇਹ ਵੀ ਹੋਵੇ ਕਿ ਉਹਨਾਂ ਨੂੰ ਲੱਗਦਾ ਹੋਵੇ ਕਿ ਸਾਡੀ ਜਿਹੜੀ ਆਜ਼ਾਦ ਹਸਤੀ ਹੈ ਉਹ ਤੇ ਕਿਤੇ ਨਾ ਕਿਤੇ ਘੇਰਾ ਪਾਇਆ ਹੋਇਆ। ਸੋ ਕਈ ਕਾਰਨ ਨੇ। ਗੱਲ ਕਰਾਂਗੇ ਪੰਜਾਬ ਦੇ ਸਿਆਸੀ ਮਾਹੌਲ ਬਾਰੇ ਕਿ ਚੋਣਾਂ ਤੋਂ ਪਹਿਲਾਂ ਵੱਡੀ ਜਿਹੜੀ ਸਿਆਸੀ ਹਲਚਲ ਵੇਖਣ ਨੂੰ ਮਿਲ ਰਹੀ ਹੈ, ਇਹਦਾ ਅਸਰ ਪੰਜਾਬ ਦੀ ਰਾਜਨੀਤੀ ਤੇ ਕਿਸ ਤਰ੍ਹਾਂ ਦਾ ਪਏਗਾ। ਮੇਰੇ ਨਾਲ ਨੇ ਡਾਕਟਰ ਭਗਵੰਤ ਸਿੰਘ, ਜੋ ਸਿਆਸੀ ਮਾਹਰ ਨੇ, ਪੰਜਾਬ ਦੀਆਂ ਸਾਰੀਆਂ ਸਮੱਸਿਆਵਾਂ, ਪੰਜਾਬ ਦੀ ਸਿਆਸਤ ਉੱਤੇ ਤੇਜ਼ ਤਰਾਰ ਨਿਗਾਹ ਰੱਖਦੇ ਨੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਖੋਖਰ ਸਾਹਿਬ, ਸਤਿ ਸ਼੍ਰੀ ਅਕਾਲ।
ਸਾਹਿਬ, ਕੀ ਕਹਿਣਾ ਚਾਹੋਗੇ ਕਿ ਕੱਲ ਝਟਕਾ ਲੱਗਿਆ ਕਾਂਗਰਸ ਨੂੰ, ਪਹਿਲਾਂ ਵੀ ਲੱਗਿਆ ਸੀ ਜਦੋਂ ਚੱਬੇਵਾਲ ਆ ਗਿਆ ਸੀ ਆਪ ਦੇ ਵਿੱਚ, ਫਿਰ BJP ਨੇ ਇੱਕ ਝਟਕਾ ਮਾਰਿਆ ਕਾਂਗਰਸ ਨੂੰ, ਅੱਜ ਆਮ ਆਦਮੀ ਪਾਰਟੀ ਨੂੰ ਚੰਗਾ ਝਟਕਾ ਦੇ ਦਿੱਤਾ BJP ਨੇ। ਤੇ BJP ਦੀ ਜਿਹੜੀ ਸਹਿਣਸ਼ੀਲਤਾ ਜਾਂ ਵੱਡਾ ਦਿਲ ਤੁਸੀਂ ਵੇਖੋ ਕਿ ਆਪਣੇ ਲੀਡਰਾਂ ਨੂੰ ਛੱਡ ਕੇ ਜਿਹੜੇ ਹੋਰਾਂ ਪਾਰਟੀਆਂ ਦੇ, ਵਿਰੋਧੀਆਂ ਪਾਰਟੀਆਂ ਦੇ ਆਗੂ ਨੇ, ਉਹਨਾਂ ਨੂੰ ਟਿਕਟ ਦੇਣਾ ਮੰਨ ਜਾਂਦੇ ਆ ਤੇ ਸ਼ਮੂਲੀਅਤ ਕਰਾ ਲੈਂਦੇ ਆ। ਕੀ ਕਹਿਣਾ ਚਾਹੋਗੇ ਇਸ ਸਿਆਸੀ ਵਰਤਾਰੇ ਬਾਰੇ?
ਖੋਖਰ ਸਾਹਿਬ, ਜਿਉਂ ਚੋਣਾਂ ਦਾ ਐਲਾਨ ਹੋਇਆ, ਪੰਜਾਬ ਦੇ ਵਿੱਚ ਕੀ ਹਿੰਦੁਸਤਾਨ ਦੇ ਵਿੱਚ ਸਰਗਰਮੀ ਬੜੀ ਤੇਜ਼ੀ ਨਾਲ ਬਦਲ ਰਹੀ ਹੈ। ਬਹੁਤ ਛੇਤੀ ਇਸ ਤਰ੍ਹਾਂ ਦੀ ਉਠਕ ਪੈਠਕ ਹੋ ਰਹੀ ਹੈ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਤੇਜ਼ ਹੋਵੇਗੀ। ਜਿਸ ਤਰ੍ਹਾਂ ਕਿ ਕੱਲ ਕਾਂਗਰਸ ਪਾਰਟੀ ਦੇ ਤਿੰਨ ਵਾਰ ਦੇ MP ਰਹੇ ਰਵਨੀਤ ਸਿੰਘ ਬਿੱਟੂ ਨੇ ਕਮਲ ਦਾ ਫੁੱਲ ਫੜ ਲਿਆ, ਤੇ ਉਹ ਵੀ ਉਸ ਲੀਡਰ ਦੇ ਵੱਲੋਂ ਜਿਹੜਾ ਕਿ ਸਰਦਾਰ ਬੇਅੰਤ ਸਿੰਘ ਦਾ ਗ੍ਰੈਂਡਸਨ ਹੈ, ਉਹਦੇ ਵੱਲੋਂ ਇਸ ਤਰ੍ਹਾਂ ਚਲੇ ਜਾਣਾ, ਜਦ ਕਿ ਉਹ ਇਸ ਤੋਂ ਪਹਿਲਾਂ ਭਾਜਪਾ ਦੇ ਉੱਪਰ ਬੜੇ ਤਿੱਖੇ ਹਮਲੇ ਵੀ ਕਰਦੇ ਰਹੇ ਨੇ। ਇਸ ਤਰ੍ਹਾਂ ਦੀ ਉਠਕ ਪੈਠਕ ਹੋਈ ਹੈ ਤੇ ਭਾਰਤੀ ਜਨਤਾ ਪਾਰਟੀ ਨੇ ਇਹਦੇ 'ਚ ਲਾਜ਼ਮੀ ਹੈ, ਜਿਵੇਂ ਤੁਸੀਂ ਦੱਸਿਆ ਕਿ ਉਹਨੂੰ ਲੁਧਿਆਣੇ ਤੋਂ ਟਿਕਟ ਦਾ ਵਾਅਦਾ ਕੀਤਾ ਹੋਵੇਗਾ ਤੇ ਉਹਦੀ ਅੱਖ ਮੰਤਰੀ ਪਦ ਦੇ ਉੱਪਰ ਵੀ ਹੋਵੇਗੀ, ਲਾਜ਼ਮੀ ਹੈ ਕਿਉਂਕਿ ਤਿੰਨ ਵਾਰ ਦੇ MP ਹੈ। ਤੇ ਹੁਣ ਜਿਹੜੀ ਨਵੀਂ ਸਰਗਰਮੀ ਹੋਈ ਆ, ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਝਟਕਾ ਲੱਗਿਆ। ਉਹਨਾਂ ਦੇ ਜਲੰਧਰ ਤੋਂ ਉਪ ਚੋਣ ਦੇ ਵਿੱਚ ਜੇਤੂ ਸੁਸ਼ੀਲ ਕੁਮਾਰ ਰਿੰਕੂ ਅਤੇ ਸ਼ੀਤਲ ਅੰਗੁਰਾਲ MLA ਵੀ ਕਮਲ ਫੁੱਲ ਨੂੰ ਫੜ ਲਿਆ ਤੇ ਉਧਰ ਚਲੇ ਗਏ ਨੇ, ਤੇ ਇਹ ਵੀ ਇੱਕ ਬੜਾ ਵੱਡਾ ਆਮ ਆਦਮੀ ਪਾਰਟੀ ਦੇ ਲਈ ਵੱਡਾ ਝਟਕਾ ਹੈ। ਤੇ ਜਿਸ ਤਰ੍ਹਾਂ ਦੀ ਲੱਗ ਰਹੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਕੇਂਦਰ ਦੇ ਵਿੱਚ ਆਪਣੀ ਸੱਤਾ ਸੰਭਾਲੇ ਹੋਈ ਹੈ ਤੇ ਉਹ ਤੀਸਰੀ ਪਾਰੀ ਦੇ ਲਈ ਬੜਾ ਆਪਦਾ ਜ਼ੋਰ ਸ਼ੋਰ ਦੇ ਨਾਲ ਹਮਲਾ ਕਰ ਰਹੀ ਹੈ। ਪੰਜਾਬ ਦੇ ਵਿੱਚ ਉਹਨਾਂ ਨੇ ਇਸ ਵਾਰ ਕੱਲ੍ਹ ਹੀ ਐਲਾਨ ਕੀਤਾ ਕਿ ਅਸੀਂ ਇਕੱਲੇ ਆਪਣੇ ਦਮਖਮ ਦੇ ਉੱਪਰ ਸਾਰੀਆਂ ਚੋਣਾਂ ਲੜਾਂਗੇ ਪੰਜਾਬ ਪਾਰਲੀਮੈਂਟ ਦੀਆਂ, ਜਦਕਿ ਪਹਿਲਾਂ ਇਹ ਕਿਆਸ ਰਾਈਆਂ ਚੱਲ ਰਹੀਆਂ ਸਨ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਇਹਨਾਂ ਦਾ ਗੱਠਜੋੜ ਹੋਏਗਾ, ਪਰੰਤੂ ਹੁਣ ਉਹਨਾਂ ਨੇ ਆਪਣਾ ਇਹ ਜਲਵਾ ਦਿਖਾਉਣ ਦੇ ਲਈ ਪਹਿਲ ਕਦਮੀ ਕੀਤੀ ਹੈ ਤੇ ਇਸ ਤਰ੍ਹਾਂ ਦੇ ਵੱਡੇ ਲੀਡਰਾਂ ਨੂੰ ਆਪਣੀ ਪਾਰਟੀ ਦੇ ਵਿੱਚ ਲੈ ਕੇ ਆ ਰਹੇ ਨੇ।
ਇਹ ਤਾਂ ਹੋ ਗਿਆ ਕਿ ਅੱਜ ਦੀਆਂ ਸਰਗਰਮੀਆਂ ਬਾਰੇ, ਪਰ ਇਹਦਾ ਜੇ ਆਪਾਂ ਵਿਸ਼ਲੇਸ਼ਣ ਕਰਨਾ ਹੋਵੇ ਕਿ ਆਮ ਵਰਕਰ ਨੇ ਜਾਂ ਛੋਟੇ ਲੀਡਰ ਨੇ, ਉਹਨਾਂ ਨੂੰ ਆਪਣੀਆਂ ਪਾਰਟੀਆਂ ਤੇ ਯਕੀਨ ਕਿਵੇਂ ਹੋਏਗਾ ਜਦੋਂ ਵੱਡੇ MP ਚੁਣੇ ਹੋਏ ਨੁਮਾਇੰਦੇ ਕਹਿ ਰਹੇ ਆ ਕਿ ਸਾਡੀ ਪਾਰਟੀ ਠੀਕ ਨਹੀਂ? ਕਿਤੇ ਨਾ ਕਿਤੇ ਜਿਹੜੀ ਮਾਨਸਿਕਤਾ ਲੋਕਾਂ ਦੀ ਚੇਂਜ ਨਹੀਂ ਹੋ ਜਾਏਗੀ ਕਿ ਪਾਰਟੀ ਦੇ ਵੱਡੇ ਲੀਡਰ ਤਾਂ ਪਾਰਟੀ ਦੇ ਬਣ ਨਹੀਂ ਸਕਦੇ, ਅਸੀਂ ਕਿਉਂ ਪਾਰਟੀ ਦੀ ਹਮਾਇਤ ਕਰੀਏ? ਇਹਦਾ ਕੀ ਅਸਰ ਦੇਖਦੇ ਹੋ ਤੁਸੀਂ ਰਾਜਨੀਤੀ?
ਅਸਲ ਦੇ ਵਿੱਚ ਰਾਜਨੀਤੀ ਦੇ ਵਿੱਚ ਬੜਾ ਨਿਘਾਰ ਵੀ ਕਹਿ ਸਕਦੇ ਹਾਂ ਰਾਜਨੀਤੀ ਦੇ ਵਿੱਚ ਜਿਹੜਾ ਕਿ ਉਠਕ ਪਟਕ ਹੋ ਰਹੀ ਹੈ, ਜਿਸ ਤਰ੍ਹਾਂ ਕਿ ਆਪਣੀਆਂ ਪਾਰਟੀਆਂ ਨੂੰ ਛੱਡ ਕੇ ਲੀਡਰ ਦੂਸਰੀਆਂ ਪਾਰਟੀਆਂ 'ਚ ਜਾ ਰਹੇ ਨੇ। ਇਹ 1980 ਵਾਲੀ ਉਹ ਯਾਦ ਨੂੰ ਤਾਜ਼ਾ ਕਰਾ ਰਿਹਾ, ਜਦੋਂ ਹਰਿਆਣੇ ਦੇ ਵਿੱਚ ਭਜਨ ਲਾਲ ਸਮੁੱਚੀ ਕੈਬਨਿਟ, ਸਮੁੱਚੇ ਆਪਣੇ MLA ਲੈ ਕੇ ਹੀ ਪਾਰਟੀ ਬਦਲ ਗਿਆ ਸੀ। ਤੇ ਇਸ ਤਰ੍ਹਾਂ ਦਾ ਲੱਗ ਰਿਹਾ ਵੀ ਜਿਹੜਾ ਕਿ ਪੰਜਾਬ ਦੇ ਵਿੱਚ ਇਹ ਵਰਤਾਰਾ ਬਹੁਤ ਤੇਜ਼ੀ ਨਾਲ ਵਾਪਰ ਰਿਹਾ ਤੇ ਲੀਡਰ ਆਪਣੀ ਉਠਕ ਪਟਕ ਕਰਕੇ ਚੋਣਾਂ ਦੇ ਦੌਰਾਨ, ਚੋਣਾਂ ਤੋਂ ਪਹਿਲਾਂ ਆਪਣੇ ਫਾਇਦਿਆਂ ਦੇ ਲਈ ਇਸ ਤਰ੍ਹਾਂ ਜਾ ਰਹੇ ਨੇ ਤੇ ਬੇਸ਼ੱਕ ਉਹ ਆਪਣੀਆਂ ਪਾਰਟੀਆਂ ਦੇ ਉੱਪਰ ਇਲਜ਼ਾਮ ਲਾ ਰਹੇ ਨੇ ਕਿ ਸਾਡੀ ਕੋਈ ਪੁੱਛ ਕਦਰ ਨਹੀਂ, ਪਰੰਤੂ ਇੰਨਾ ਚਿਰ ਜਿੰਨਾ ਜਿੰਨਾ ਚਿਰ ਉਹਨਾਂ ਨੇ ਆਪਣੀ ਉਹ ਸੱਤਾ ਦਾ ਸੁੱਖ, ਆਪਣੀ ਪੂਰੀ ਰਾਜਸੀ ਸਹੂਲਤਾਂ ਵੀ ਮਾਣੀਆਂ ਨੇ, ਉਸ ਵੇਲੇ ਤੱਕ ਤਾਂ ਉਹ ਨਹੀਂ ਬੋਲੇ ਤੇ ਮੌਕੇ ਤੇ ਆ ਕੇ ਆਪਣਾ ਇਹ ਇਲਜ਼ਾਮ ਲਾ ਕੇ ਦੂਸਰੀਆਂ ਪਾਰਟੀਆਂ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਇਹਦੇ ਵਿੱਚ ਹੋ ਸਕਦਾ ਕੁਝ ਨਾ ਕੁਝ ਸੱਚਾਈ ਵੀ ਹੋਵੇਗੀ, ਪਰੰਤੂ ਇਹਦੇ ਵਿੱਚੋਂ ਲੀਡਰਾਂ ਦੀ ਆਪਣੀ ਮਾਨਸਿਕਤਾ ਅਤੇ ਲੋਕਾਂ ਦੀ ਮਾਨਸਿਕਤਾ ਸਾਹਮਣੇ ਆਉਂਦੀ ਹੈ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਪੰਜਾਬ ਦੇ ਵੋਟਰ ਇਹ ਇਹਨਾਂ ਅਜਿਹੇ ਦਲ ਬਦਲੂ ਲੀਡਰਾਂ ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰਦੇ ਨੇ, ਜਾਂ ਕਿ ਸਮੁੱਚੀ ਜਿਹੜੀ ਸਮਾਜ ਦਾ ਜਿਹੜਾ ਵਰਤਾਰਾ ਹੈ ਉਹਦੇ ਵਿੱਚ ਇਸ ਤਰ੍ਹਾਂ ਦੀ ਤਬਦੀਲੀ ਆ ਚੁੱਕੀ ਹੈ, ਕਿਉਂਕਿ ਬਦਲਾਅ ਆਉਂਦਾ ਰਹਿੰਦਾ ਵੀ ਸ਼ਾਇਦ ਇਹੀ ਹੋਵੇ ਵੀ ਜਿਹੜੀਆਂ ਦੂਈਆਂ ਪਾਰਟੀਆਂ ਦੇ ਵਿੱਚ ਜਾਂਦੇ ਨੇ ਤੇ ਉਹਨਾਂ ਦੀ ਹੀ ਕਾਮਯਾਬੀ ਹੋਵੇ। ਤੇ ਇਸ ਸੰਬੰਧੀ ਲੋਕ
ਬਿਲਕੁਲ ਡਾਕਟਰ ਸਾਹਿਬ, ਇਹਦੇ ਵਿੱਚ ਸਵਾਲ ਆ ਜਾਂਦਾ ਹੈ ਕਿ ਲੀਡਰ ਦਾ ਪਾਲਾ ਬਦਲ ਜਾਂਦੇ ਆ, ਲੀਡਰ ਪਲਟੀ ਮਾਰ ਜਾਂਦੇ ਆ, ਜਿਹੜੇ ਲੀਡਰ ਨਾਲ ਜੁੜੇ ਹੋਏ ਵਰਕਰ ਹੁੰਦੇ ਆ ਜਾਂ ਵੋਟਰ ਹੁੰਦੇ ਆ, ਕੀ ਉਹ ਵਾਕਈ ਉਸ ਪਾਰਟੀ ਨਾਲ ਜਾ ਸਕਦੇ ਆ? ਜਿਸ ਤਰ੍ਹਾਂ ਜਲੰਧਰ ਦੀ ਜੇਕਰ ਗੱਲ ਕਰਨੀ ਹੋਵੇ, ਵਾਕਈ BJP ਦਾ ਜਿਹੜਾ ਆਧਾਰ ਆ ਇੰਨਾ ਜ਼ਿਆਦਾ ਮਜ਼ਬੂਤ ਹੋਏਗਾ ਕਿ ਉਹ ਜਿੱਤ ਵੱਲ ਵੱਧ ਸਕੇਗੀ? ਕੀ ਲੱਗਦਾ ਤੁਹਾਨੂੰ?
ਇਹ ਜਿਹੜੀ ਸਿਆਸਤ ਹੈ ਖੋਖਰ ਸਾਹਿਬ, ਇੱਕ ਗਿਣਤੀਆਂ ਮਿਣਤੀਆਂ ਦੀ ਗੇਮ ਹੈ ਜਿਸ ਤਰ੍ਹਾਂ ਦੀ ਗੱਲ ਹੈ, ਕਿਉਂਕਿ ਸੁਸ਼ੀਲ ਕੁਮਾਰ ਰਿੰਕੂ ਜਦੋਂ ਉਪ ਚੋਣ ਦੇ ਵਿੱਚ ਉਤਾਰੇ ਗਏ ਸਨ, ਉਸ ਤੋਂ ਪਹਿਲਾਂ ਉਹ ਕਾਂਗਰਸ ਪਾਰਟੀ ਦੇ ਵਿੱਚ ਸਨ ਤੇ ਕਾਂਗਰਸ ਪਾਰਟੀ ਚੋਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਤੇ ਆਮ ਆਦਮੀ ਪਾਰਟੀ ਨੇ ਇਸ ਤਰ੍ਹਾਂ ਦੀਆਂ ਗਿਣਤੀਆਂ ਮਿਣਤੀਆਂ ਕੀਤੀਆਂ ਤੇ ਕੁਛ ਉਹ ਆਪਣਾ ਕਾਡਰ ਲੈ ਆਏ ਤੇ ਇਸ ਤਰ੍ਹਾਂ ਉਹਨੇ ਪਲਟੀ ਮਾਰ ਕੇ ਚੋਣ ਜਿੱਤ ਲਈ ਸੀ। ਹੁਣ ਵੀ ਇਹ ਹੋ ਸਕਦਾ ਵੀ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਕਾਡਰ ਜਾਂ ਵਰਕਰ ਉਧਰ ਜਾਣਗੇ ਤੇ ਆਮ ਆਦਮੀ ਪਾਰਟੀ ਦੇ ਵਿੱਚੋਂ ਵੀ ਕੁਛ ਕਾਡਰ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਨਾਲ ਰਲ ਕੇ ਉਹ ਆਪਣੀ ਚੋਣ ਨੂੰ ਜਿੱਤ ਵਿੱਚ ਬਦਲ ਸਕਦੇ ਨੇ। ਇਹ ਗਿਣਤੀਆਂ ਮਿਣਤੀਆਂ ਹੁੰਦੀਆਂ ਨੇ। ਇਹ ਤਾਂ
ਇਹਦੇ ਵਿੱਚ ਇੱਕ ਸਵਾਲ ਇਹ ਆ ਜਾਂਦਾ ਕਿ ਜੋ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਨੇ, ਪਰੇਸ਼ਾਨ ਤਾਂ ਉਹ ਜ਼ਰੂਰ ਹੋਣਗੇ ਕਿ ਇਹਨਾਂ ਦੋਨੇ ਲੀਡਰਾਂ ਨੂੰ ਆਪ ਦੇ ਵਿੱਚ ਸ਼ਾਮਲ ਕਰਾ ਕੇ ਵੱਡੀ ਗਲਤੀ ਕੀਤੀ ਹੈ, ਕਿਉਂਕਿ ਜੋ ਸੁਸ਼ੀਲ ਕੁਮਾਰ ਰਿੰਕੂ ਹੈ ਉਹ ਕਾਂਗਰਸ ਵਿੱਚੋਂ ਆਏ ਨੇ, ਜੋ ਸੀਤਲ ਅੰਗੁਰਾਲ ਨੇ ਉਹ BJP ਵਿੱਚੋਂ ਆਏ ਸੀਗੇ। ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਪਾਰਟੀਆਂ ਨੂੰ ਕੋਈ ਸਿਧਾਂਤ, ਕੋਈ ਨਿਯਮ ਬਣਾ ਲੈਣੇ ਚਾਹੀਦੇ ਨੇ ਕਿ ਜੇਕਰ ਦੂਜੀ ਪਾਰਟੀ ਦਾ ਇਹ ਸਾਡੀ ਪਾਰਟੀ ਚ ਆਉਂਦਾ ਹੈ ਤਾਂ ਘੱਟੋ ਘੱਟ ਉਹਨੂੰ ਐਨ ਮੌਕੇ ਤੇ ਟਿਕਟ ਨਾ ਦਿੱਤੀ ਜਾਵੇ, ਉਹਨੂੰ 2-3 ਸਾਲ ਵੇਖ ਲਿਆ ਜਾਵੇ ਕਿ ਵਾਕਈ ਸਾਡੇ ਨਾਲ ਖੜਦਾ ਜਾਂ ਨਹੀਂ ਖੜਦਾ, ਕਿਉਂਕਿ ਨੈਤਿਕਤਾ ਜਿਹੜੀ ਹੈਗੀ ਆ ਉਹ ਸਿਆਸਤ ਵਿੱਚੋਂ ਕਾਫੀ ਗਾਇਬ ਹੋ ਰਹੀ ਹੈ।
ਸਾਹਿਬ, ਇਹ ਤਾਂ ਗੱਲ ਬਿਲਕੁਲ ਚਿੰਤਾਜਨਕ ਹੈ, ਸੋਚਣ ਵਾਲੀ ਗੱਲ ਹੈ। ਇਸ ਸੁਸ਼ੀਲ ਕੁਮਾਰ ਰਿੰਕੂ ਨੇ ਜਿਸ ਤਰ੍ਹਾਂ ਨਾਲ ਆਪਣੀ ਪਾਰਟੀ ਬਦਲ ਦਿੱਤੀ ਹੈ, ਇਹਨੇ ਆਮ ਆਦਮੀ ਪਾਰਟੀ ਨੂੰ ਬੜੀ ਵੱਡੀ ਪਟਕਣੀ ਦਿੱਤੀ ਹੈ। ਹਾਲਾਂਕਿ ਇਹ ਜਲੰਧਰ ਤੋਂ ਕੈਂਡੀਡੇਟ ਐਲਾਨ ਕੀਤੇ ਹੋਏ ਨੇ ਤੇ ਪਿਛਲੀ ਇਹਨਾਂ ਨੇ ਬਾਈ ਇਲੈਕਸ਼ਨ ਜਿੱਤੀ ਹੈ, ਇਹਨਾਂ ਨੇ ਬਹੁਤ ਵੱਡੀ ਜਿੱਤ ਕੇ ਹੁਣ ਆਮ ਆਦਮੀ ਪਾਰਟੀ ਇੱਕ ਗੰਭੀਰ ਸੰਕਟ ਦੇ ਵਿੱਚੋਂ ਨਿਕਲ ਰਹੀ ਹੈ, ਉਹਦੇ ਉੱਪਰ ਇੱਕ ਬਹੁਤ ਵੱਡਾ ਹਮਲਾ ਹੈਗਾ ਇਸ ਤਰ੍ਹਾਂ ਦਾ, ਇਹ ਬੜਾ ਵੱਡਾ ਸੰਕਟ ਪੈਦਾ ਹੋਇਆ। ਦੂਸਰੀ ਗੱਲ ਰਹੀ ਨੈਤਿਕਤਾ ਦੀ, ਸਿਧਾਂਤਕ ਤੌਰ ਤੇ ਇਹ ਚਾਹੀਦਾ, ਇਹਦੇ ਲਈ ਨਿਯਮ ਬਣਾਉਣੇ ਚਾਹੀਦੇ ਨੇ ਸਾਰੀਆਂ ਪਾਰਟੀਆਂ ਨੂੰ ਵੀ, ਦੇਸ਼ ਦੀ ਸਰਕਾਰ ਨੂੰ ਵੀ, ਤੇ ਇਹਦੇ ਬਾਰੇ ਇੱਕ ਮਤ ਹੋਣ ਦੀ ਜ਼ਰੂਰਤ ਹੈ ਕਿ ਜੇਕਰ ਕੋਈ ਪਾਰਟੀ ਦੇ ਵਿੱਚ, ਬੇਸ਼ੱਕ ਭਾਰਤ ਦੇ ਵਿੱਚ ਬਣਿਆ ਹੋਇਆ ਐਂਟੀ ਡਿਫੈਕਸ਼ਨ ਲਾ ਬਣਿਆ ਹੋਇਆ, ਕਾਨੂੰਨ ਬਣਿਆ ਹੋਇਆ, ਉਹਦੀ ਵਿਧੀ ਵਿਧਾਨ ਹੈ, ਪਰੰਤੂ ਉਹਦੀ ਪਾਲਣਾ ਕਿੱਥੇ ਹੁੰਦੀ ਹੈ? ਪੰਜਾਬ ਦੇ ਵਿੱਚ ਵੀ ਨਹੀਂ। ਜਦੋਂ ਕਿ ਪਿਛਲੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਸੀ, ਉਸ ਵੇਲੇ ਵੀ ਆਮ ਆਦਮੀ ਪਾਰਟੀ ਦੇ MLA ਕੁਝ ਇਸ ਤਰ੍ਹਾਂ ਉਥਲ ਭਟਕ ਹੋਈ ਸੀ, ਪਰੰਤੂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਸੀ ਕੀਤੀ ਗਈ। ਇਸੇ ਤਰ੍ਹਾਂ ਹੁਣ ਜਿਵੇਂ ਹਿਮਾਚਲ ਦੇ ਵਿੱਚ ਹੋਇਆ ਜਾਂ ਹੋਰ ਹੋਇਆ, ਉੱਥੇ ਕਿੱਥੇ ਮਤਲਬ ਐਂਟੀ ਡਿਫੈਕਸ਼ਨ ਲਾ ਦੀ ਪੂਰੀ ਤਰ੍ਹਾਂ ਪਾਲਣਾ ਕੀਤੀ ਜਾਂਦੀ, ਹੋਰ ਸਟੇਟਾਂ ਦੇ ਵਿੱਚ ਵੀ ਇਸ ਦੀਆਂ ਧੱਜੀਆਂ ਉਡਾ ਦਿੱਤੀਆਂ ਜਾਂਦੀਆਂ ਨੇ। ਤੇ ਦੂਸਰੀ ਗੱਲ ਇਹ ਹੈ ਵੀ ਇੱਕ ਇਹਦਾ ਵਿਧੀ ਵਿਧਾਨ ਬਣਨਾ ਚਾਹੀਦਾ ਵੀ ਜੇਕਰ ਕੋਈ ਲੀਡਰ ਆਪਣੀ ਪਾਰਟੀ ਛੱਡ ਕੇ ਦੂਸਰੀ ਪਾਰਟੀ ਦੇ ਵਿੱਚ ਜਾਂਦਾ, ਜੇ ਉਹਨੂੰ ਉਹਦੇ ਸਿਧਾਂਤ ਚੰਗੇ ਲੱਗਦੇ ਨੇ, ਉਹ ਵਧੀਆ ਲੱਗਦਾ ਹੈ, ਉਹਦਾ ਵਰਤਾਰਾ ਵਧੀਆ, ਤਾਂ ਉਹਨੂੰ ਐਜ ਏ ਲੀਡਰ ਨਾਲ ਸ਼ਾਮਲ ਕੀਤਾ ਜਾਵੇ, ਐਜ ਏ ਵਰਕਰ ਉਹਨੂੰ ਪ੍ਰੋਬੇਸ਼ਨ ਦੇ ਉੱਪਰ ਰੱਖਿਆ ਜਾਵੇ, ਫਿਰ ਉਹਦਾ ਕੰਮਕਾਜ ਦੇਖਿਆ ਜਾਵੇ, ਫਿਰ ਉਸ ਤੋਂ ਬਾਅਦ ਉਹਦੀ ਤਰੱਕੀ ਕੀਤੀ ਜਾਵੇ। ਇਹ ਤਾਂ ਹੈ ਸਿਧਾਂਤ। ਪਰੰਤੂ
ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਕਿ ਵੱਡੀ ਮੱਛੀ ਛੋਟੀਆਂ ਮੱਛੀਆਂ ਨੂੰ ਖਾਂਦੀ ਹੈ, BJP ਤੇ ਤਾਂ ਕਿਸੇ ਵੀ ਸਟੇਟ ਤੇ ਆਪਾਂ ਨਜ਼ਰ ਮਾਰ ਲਈਏ, BJP ਦਾ ਤਾਂ ਕੰਮ ਹੀ ਹੋ ਗਿਆ ਕਿ ਕਿਸ ਤਰ੍ਹਾਂ ਵਿਰੋਧੀਆਂ ਦੀਆਂ ਸਰਕਾਰਾਂ ਤੋੜਨੀਆਂ ਨੇ, ਕਿਸ ਤਰ੍ਹਾਂ ਲੀਡਰ ਪਟਾਉਣੇ ਨੇ। ਅੱਜ ਹੀ ਜਦੋਂ ਸੁਸ਼ੀਲ ਕੁਮਾਰ ਰਿੰਕੂ ਤੇ ਅੰਗੁਰਾਲ BJP 'ਚ ਸ਼ਾਮਲ ਹੋ ਰਹੇ ਸੀ, ਆਮ ਆਦਮੀ ਪਾਰਟੀ ਦੇ 3 ਵਿਧਾਇਕਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਕਿ ਸੇਵਕ ਸਿੰਘ ਨਾਂ ਦੇ ਬੰਦੇ ਦਾ ਵਿਦੇਸ਼ ਤੋਂ ਫੋਨ ਆਇਆ, ਫੋਨ ਨੰਬਰ ਵੀ ਦਿੱਤਾ ਤੇ ਉਹ ਕਹਿ ਰਿਹਾ ਸੀਗਾ ਕਿ ਤੁਹਾਡੀ ਸੇਵਾ ਕਰਾਂਗੇ, ਸੇਵਕ ਸਿੰਘ ਸੇਵਾ ਲੱਗਿਆ ਕਰਨ ਤੇ ਸਾਡੇ ਵਿੱਚ ਆ ਜਾਓ, ਤੇ ਉਹਨਾਂ ਨੇ ਖੁਲਾਸਾ ਕੀਤਾ। ਪਰ ਇਹਨਾਂ ਦੀ ਗੱਲ ਨੂੰ ਕਾਟ ਕੀਤਾ ਸੀਤਲ ਅੰਗੁਰਾਲ ਨੇ। ਸੀਤਲ ਅੰਗੁਰਾਲ ਕਹਿੰਦਾ ਕਿ ਜਦੋਂ ਆਪਰੇਸ਼ਨ ਲੋਟਸ ਦੀ ਗੱਲ ਹੋਈ ਸੀ ਉਦੋਂ BJP ਨੇ ਦਬਾਅ ਪਾ ਕੇ ਸਾਡੇ ਤੋਂ ਬਿਆਨ ਦਵਾਏ ਸੀ, ਇਹ ਗਲਤ ਬਿਆਨ ਦਵਾਏ ਸੀ, ਕੋਈ ਆਪਰੇਸ਼ਨ ਲੋਟਸ ਨਹੀਂ ਹੋਇਆ, ਇਹ ਹਵਾਈ ਗੱਲਾਂ ਨੇ। ਫਿਰ ਡਾਕਟਰ ਸਾਹਿਬ, ਜੇ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਤੇ ਯਕੀਨ ਲੋਕ ਕਿਸ ਤੇ ਕਰਨਗੇ?
ਬਿਲਕੁਲ ਜੀ, ਜੇ ਸਾਡੇ ਸਮਾਜ ਦੇ ਲੀਡਰ, ਸਾਡੇ ਰਾਜਸੀ ਲੀਡਰ ਇਸ ਤਰ੍ਹਾਂ ਜਾਂ ਤਾਂ ਦਬਾਅ ਦੇ ਵਿੱਚ ਆ ਕੇ ਗੱਲ ਕਰਦੇ ਨੇ, ਜਾਂ ਉਹਨਾਂ ਦੇ ਉੱਪਰ ਝੂਠੇ ਦੋਸ਼ ਲਾਏ ਜਾਂਦੇ ਨੇ, ਜਾਂ ਉਹਨਾਂ ਤੋਂ ਝੂਠੇ ਬਿਆਨ ਦਵਾਏ ਜਾਂਦੇ ਨੇ, ਤਾਂ ਸਮਾਜ ਦੀ ਮਾਨਸਿਕਤਾ ਬੜੀ ਦੁਵਿਧਾਜਨਕ ਹੋ ਜਾਂਦੀ ਹੈ ਤੇ ਸਮਾਜ ਦੇ ਵਿੱਚ ਜਿਹੜਾ ਵਿਕਾਸ ਹੋਣਾ ਚਾਹੀਦਾ ਉਹ ਅਧੋਗਤੀ ਵੱਲ ਨੂੰ ਜਾਂਦਾ ਹੈ। ਇਹ ਬੜਾ ਬੜਾ ਚਿੰਤਾਜਨਕ ਵਿਸ਼ਾ ਹੈ। ਇਹਦੇ ਨਾਲ ਨੈਤਿਕਤਾ ਦੀਆਂ ਧੱਜੀਆਂ ਉੱਡਦੀਆਂ ਨੇ। ਤੇ ਇਸ ਤੋਂ ਪਹਿਲਾਂ ਜੇ ਦੇਖਿਆ ਜਾਵੇ ਤਾਂ ਕਾਂਗਰਸ ਪਾਰਟੀ ਦੇ ਡਿਪਟੀ LOP ਰਾਜਕੁਮਾਰ ਚੱਬੇਵਾਲ ਜੀ, ਉਹ ਵੀ ਆਪਣਾ ਛੱਡ ਕੇ ਪਾਰਟੀ ਦੇ ਵਿੱਚੋਂ ਦਲ ਬਦਲੀ ਕਰ ਗਏ ਸਨ। ਉਸ ਤੋਂ ਪਹਿਲਾਂ ਕਿ ਉਹ ਆਮ ਆਦਮੀ ਪਾਰਟੀ ਦੇ ਉੱਪਰ ਇਜਲਾਸ ਜਿਹੜਾ ਵਿਧਾਨ ਸਭਾ ਦਾ ਹੋਇਆ ਸੀ ਉਹਦੇ ਉੱਪਰ ਵੱਡੇ ਤਿੱਖੇ ਹਮਲੇ ਕਰ ਰਹੇ ਸਨ ਤੇ ਫਿਰ ਉਹ ਵੀ ਉੱਧਰ ਬਦਲ ਗਏ। ਇਹ ਜਿਹੜੀ ਅਦਲਾ ਬਦਲੀ ਹੋ ਰਹੀ ਹੈ, ਇਹ ਸਮਾਜ ਦੇ ਵਿੱਚ ਇੱਕ ਖਾਸ ਕਿਸਮ ਦੀ ਸੰਵਾਦ ਨੂੰ ਜਨਮ ਦੇ ਰਹੀ ਹੈ ਤੇ ਆਮ ਜਿਹੜੇ ਸੰਵੇਦਨਸ਼ੀਲ ਲੋਕ ਹੈ, ਚਿੰਤਨਸ਼ੀਲ ਲੋਕ ਹੈ, ਜਿਹੜਾ ਕਿ ਸ਼ਹਿਰੀ ਹੈ, ਜਿਹੜਾ ਕਿ ਡੈਮੋਕ੍ਰੇਸੀ ਨੂੰ ਪੂਰੀ ਤਰ੍ਹਾਂ ਮਾਨਤਾ ਦਿੰਦਾ ਤੇ ਆਸ ਕਰਦਾ ਕਿ ਡੈਮੋਕ੍ਰੈਟਿਕ ਸੈਟਅਪ ਪੂਰੀ ਤਰ੍ਹਾਂ ਵਧੇ ਫੁੱਲੇ ਤੇ ਇਹਦੀਆਂ ਮਾਨਤਾਵਾਂ ਪੂਰੀ ਤਰ੍ਹਾਂ ਕਾਇਮ ਰਹਿਣ, ਉਹਨਾਂ ਦਾ ਵਿਸ਼ਵਾਸ ਡੋਲਣ ਵੱਲ ਨੂੰ ਲੱਗਦਾ ਹੈਗਾ।
ਡਾਕਟਰ ਸਾਹਿਬ, ਜਿਸ ਤਰ੍ਹਾਂ ਸਿਆਸੀ ਪਾਰਟੀਆਂ ਨੇ, ਸਿਆਸੀ ਪਾਰਟੀਆਂ ਦਾ ਇੱਕ ਸਿਧਾਂਤ ਹੁੰਦਾ ਜਾਂ ਡਿਵੈਲਪਮੈਂਟ ਵਾਲੇ ਪਾਸੇ ਧਿਆਨ ਹੁੰਦਾ, ਪਰ ਹੁਣ ਲੱਗਦਾ ਕਿ ਸਿਆਸੀ ਪਾਰਟੀਆਂ ਜੋੜ ਤੋੜ ਦੀ ਰਾਜਨੀਤੀ ਕਰ ਰਹੀਆਂ ਨੇ। ਜਿਹੜੇ ਲੀਡਰ ਨੇ ਸਿਆਸੀ ਪਾਰਟੀਆਂ ਦੇ, ਉਹ ਆਪਣੀ ਕੁਰਸੀ ਦੀ ਮਜ਼ਬੂਤੀ ਲਈ ਹੀ ਕੰਮ ਕਰਦੇ ਨੇ। ਉਹਨਾਂ ਨੂੰ ਕੋਈ ਪੰਜਾਬ ਦੇ ਹਿੱਤ ਨਹੀਂ ਪਿਆਰੇ, ਉਹਨਾਂ ਨੂੰ ਦੇਸ਼ ਦੇ ਹਿੱਤ ਨਹੀਂ ਪਿਆਰੇ, ਉਹਨਾਂ ਨੂੰ ਲੋਕਾਂ ਦੀਆਂ ਸਮੱਸਿਆਵਾਂ ਦਾ ਨਹੀਂ ਪਤਾ। ਸੋ ਇਹੀ ਜਿਹੀ ਜਦੋਂ ਰਾਜਨੀਤੀ ਚੱਲ ਜਾਵੇ ਤਾਂ ਜਿਹੜੇ ਜਨਤਾ ਦੇ ਮੁੱਦੇ ਨੇ ਜਾਂ ਆਪਾਂ ਕਹਿੰਦੇ ਕਿ ਏਜੰਡੇ ਨੇ, ਉਹ ਗਾਇਬ ਹੋ ਜਾਂਦੇ ਨੇ। ਫਿਰ ਹੁਣ ਲੋਕ ਸਭਾ ਚੋਣਾਂ ਨੇ, ਪੰਜਾਬ ਦੇ ਏਜੰਡੇ ਸਹੀ ਤਰ੍ਹਾਂ ਉੱਭਰ ਕੇ ਸਾਹਮਣੇ ਨਹੀਂ ਆ ਰਹੇ ਕਿ ਲੋਕ ਕਿਹੜੀ ਪਾਰਟੀ ਨੂੰ ਵੋਟ ਕਿਉਂ ਪਾਉਣ, ਕਿਹੜੀ ਪਾਰਟੀ ਕਿਵੇਂ ਦੇ ਮੁੱਦੇ ਚੱਕਦੀ ਆ ਜਾਂ ਸਮੱਸਿਆਵਾਂ ਦਾ ਹੱਲ ਕਿਹੜੀ ਪਾਰਟੀ ਕਰ ਸਕਦੀ ਹੈ। ਕਿਤੇ ਨਾ ਕਿਤੇ ਜੋ ਬੇਸਿਕ ਸਮੱਸਿਆਵਾਂ ਨੇ ਉਹ ਗਾਇਬ ਹੋ ਜਾਂਦੀਆਂ ਨੇ ਤੇ ਜਿਹੜੀ ਹੋਸ਼ੀ ਰਾਜਨੀਤੀ ਹੈ, ਜੋੜ ਤੋੜ ਦੀ ਰਾਜਨੀਤੀ ਹੈ, ਉਹ ਚੱਲਦੀ ਰਹਿੰਦੀ ਹੈ। ਇਹੋ ਜਿਹੇ ਮਾਹੌਲ ਦੇ ਵਿੱਚ ਫਿਰ ਜਿਹੜਾ ਵੋਟਰ ਹੈ ਉਹ ਖਰੀਦਿਆ ਵੀ ਜਾਂਦਾ ਹੈ ਤੇ ਇਹੋ ਜਿਹੇ ਮਾਹੌਲ 'ਚ ਵੋਟਰ ਨੂੰ ਖਰੀਦਣਾ ਵੀ ਸੌਖਾ ਹੋ ਜਾਂਦਾ ਤੇ ਵੋਟਰ ਨੂੰ ਵੀ ਲੱਗਦਾ ਹੈ ਕਿ ਇਹਨਾਂ ਨੇ ਊਂ ਤਾਂ ਕੋਈ ਫਾਇਦਾ ਕਰਨਾ ਨਹੀਂ ਸਾਡਾ ਤੇ ਸਾਡੇ ਦੇਸ਼ ਦਾ ਤੇ ਸਾਡੇ ਸੂਬੇ ਦਾ, ਚੋਣਾਂ ਮੌਕੇ ਇਹਨਾਂ ਤੋਂ ਕੁਛ ਨਾ ਕੁਛ ਲਾਹਾ ਲੈ ਲਈਏ। ਸੋ ਪ੍ਰਵਿਰਤੀ ਜਿਹੜੀ ਹੁੰਦੀ ਹੈ ਉਹ ਜ਼ਰੂਰ ਵੋਟਰ ਦੀ ਬਦਲੀ ਜਾਂਦੀ ਹੈ।
ਖੋਖਰ ਸਾਹਿਬ, ਇਹ ਇਹੋ ਹੀ ਸਮਾਜ ਦੇ ਵਿੱਚ, ਦੇਸ਼ ਦੇ ਵਿੱਚ ਤੇ ਸਰਕਾਰ ਦੇ ਵਿੱਚ ਬੜੀ ਚਿੰਤਾ ਦੇ ਵਿਸ਼ੇ ਨੇਗੇ, ਜਦੋਂ ਕਿ ਲੋਕਾਂ ਦੀ ਮਾਨਸਿਕਤਾ ਇਸ ਤਰ੍ਹਾਂ ਦੀ ਬਣ ਜਾਵੇ, ਜਾਂ ਤਾਂ ਮੁਫਤਖੋਰੇ ਹੋਣ ਵੱਲ ਬਣ ਜਾਵੇ, ਜਾਂ ਆਪਣੀ ਵੋਟ ਵੇਚ ਦੇਣੀ, ਜਾਂ ਆਪਣੇ ਆਪ ਨੂੰ ਬਿਲਕੁਲ ਪਿਛਲੱਗ ਬਣਾ ਲੈਣਾ ਤੇ ਆਪ ਕਿਸੇ ਤਰ੍ਹਾਂ ਦੀ ਉਹ ਨਾ ਕਰਨਾ, ਤੇ ਲੀਡਰਾਂ ਵੱਲੋਂ ਹਰ ਜਗ੍ਹਾ ਦੇ ਉੱਪਰ ਵਿਸ਼ਵਾਸਘਾਤ ਕੀਤਾ ਜਾਣਾ, ਸਮਾਜ ਦੇ ਵਿੱਚ ਆਪਣੇ ਆਪ ਹੀ ਉਹ ਅਧੋਗਤੀ ਫੈਲੇਗੀ। ਪਰੰਤੂ ਇਹ ਜਿਹੜੀਆਂ ਪ੍ਰਵਿਰਤੀਆਂ ਨੇ ਇਕੱਲੇ ਆਪਣੇ ਹਿੰਦੁਸਤਾਨ ਦੇ ਵਿੱਚ ਹੀ ਨਹੀਂ, ਦੇਸ਼ ਦੇ ਵਿੱਚ ਤੁਸੀਂ ਵੱਖੋ ਵੱਖਰੇ ਦੇਸ਼ਾਂ ਤੇ ਨਜ਼ਰ ਮਾਰੋ, ਉੱਥੇ ਸਾਰੀ ਜਗ੍ਹਾ ਤੇ ਇਸ ਤਰ੍ਹਾਂ ਦਾ ਵਰਤਾਰਾ ਸਮਾਜ ਦੇ ਵਿੱਚ ਵਿਆਪਤ ਹੋ ਰਿਹਾ ਹੈ। ਇਹ ਅਸਲ ਦੇ ਵਿੱਚ ਮਨੁੱਖਤਾ ਦਾ ਆਪਣੀਆਂ ਜਿਹੜੀਆਂ ਸੰਸਥਾਵਾਂ ਨੇ, ਸਥਾਪਿਤ ਸੰਸਥਾਵਾਂ ਨੇ, ਉਹਨਾਂ ਤੋਂ ਮਤਲਬ ਉਹਨਾਂ ਪ੍ਰਤੀ ਗੈਰ ਜ਼ਿੰਮੇਵਾਰਾਨਾ ਰਵੱਈਆ, ਜਿਹੜੇ ਕਿ ਸਾਡੇ ਪੁਰਖਿਆਂ ਨੇ, ਵੱਡੇ ਸਾਡੇ ਫਿਲਾਸਫਰਾਂ ਨੇ ਇੱਕ ਨਿਯਮ ਬਣਾਏ ਸਨ ਰਾਜ ਪ੍ਰਬੰਧ ਦੇ ਲਈ, ਸਮਾਜ ਦੇ ਲਈ, ਉਹ ਸਾਰੇ ਟੁੱਟ ਰਹੇ ਨੇ। ਇਸੇ ਕਰਕੇ ਸਮਾਜਾਂ ਦੇ ਵਿੱਚ ਨਿਰਾਸ਼ਤਾ ਫੈਲ ਰਹੀ ਹੈ, ਲੋਕ ਨਿਰਾਸ਼ਤਾ ਵੱਲ ਨੂੰ ਜਾ ਰਹੇ ਨੇ, ਜਾਂ ਕਈ ਜਗ੍ਹਾ ਤੇ ਅਰਾਜਕਤਾ ਫੈਲ ਰਹੀ ਹੈ। ਇਸ ਤਰ੍ਹਾਂ ਦੇ ਮੁੱਦਿਆਂ ਦੇ ਕਾਰਨ ਹੀ ਇਹ ਹੋ ਰਿਹਾ, ਜਦਕਿ ਅਸਲੀ ਮੁੱਦੇ ਮਨੁੱਖਤਾ ਦੀ ਭਲਾਈ ਲਈ, ਸਮਾਜ ਦੀ ਭਲਾਈ ਲਈ ਤੇ ਦੇਸ਼ ਦੀ ਤਰੱਕੀ ਲਈ ਇਹ ਮੁੱਦੇ ਵਿਚਾਰੇ ਜਾਣੇ ਚਾਹੀਦੇ ਨੇ ਇਹਨਾਂ ਚੋਣਾਂ ਦੇ ਵਿੱਚ, ਤੇ ਸਰਕਾਰ ਦੇ ਜਿਹੜੀ ਧਿਰ ਬਣਾਊਗੀ ਉਹਦੇ ਉੱਪਰ ਇਹਦਾ ਇੱਕ ਦਬਾਅ ਰਹਿਣਾ ਚਾਹੀਦਾ। ਪਰੰਤੂ ਹੁੰਦਾ ਕੀ ਹੈ, ਇਸ ਤਰ੍ਹਾਂ ਦੀ ਦਲ ਬਦਲੀ ਕਰਵਾ ਕੇ ਜਾਂ ਇਸ ਤਰ੍ਹਾਂ ਦੀ ਵੋਟਾਂ ਦੀ ਖਰੀਦ ਫਰੋਖਤ ਕਰਕੇ ਉਹ ਸਾਰੇ ਮੁੱਦੇ ਪਿੱਛੇ ਚਲੇ ਜਾਂਦੇ ਨੇ ਤੇ ਉਹਨਾਂ ਬਾਰੇ ਲੋਕਾਂ ਨੂੰ ਕੋਈ ਧਿਆਨ ਨਹੀਂ ਰੱਖਿਆ ਜਾਂਦਾ। ਜੀ।
ਸਭ ਕੁਝ ਕੁ ਲੀਡਰ ਗੰਭੀਰ ਹੈਗੇ ਨੇ, ਸੁਹਿਰਦ ਹੈਗੇ ਨੇ, ਜਿਸ ਤਰ੍ਹਾਂ ਆਪਾਂ ਕਹਿੰਦੇ ਕਿ ਆਟੇ ਦੇ ਵਿੱਚ ਨਮਕ ਬਰਾਬਰ ਕੁਝ ਜ਼ਰੂਰ ਨੇ। ਜਿਸ ਤਰ੍ਹਾਂ ਪ੍ਰਗਟ ਸਿੰਘ ਦਾ ਬਿਆਨ ਆਇਆ ਰਵਨੀਤ ਬਿੱਟੂ ਬਾਰੇ, ਉਹ ਕਹਿੰਦੇ ਜੇ ਜਾਣਾ ਹੋਰ ਕਿਸੇ ਨੇ ਵੀ ਜਾਣਾ ਹੈ ਦੂਜੀਆਂ ਪਾਰਟੀਆਂ 'ਚ, ਓਪਨ ਜਾਓ, ਖੁੱਲੇ ਤੌਰ ਤੇ ਜਾਓ, ਕਹਿੰਦੇ ਚੋਰੀ ਚੋਰੀ ਇਸ ਤਰ੍ਹਾਂ ਨਹੀਂ ਕਹਿੰਦੇ ਯਾਰੀਆਂ ਲਾਉਣੀ ਚਾਹੀਦੀਆਂ। ਸੋ ਦੁਖੀ ਹੋਏ ਨੇ। ਜਸਵੀਰ ਡਿੰਪਾ ਦਾ ਵੀ ਬਿਆਨ ਆਇਆ ਕਿ ਮੇਰੀ ਨਾਰਾਜ਼ਗੀ ਸੀ ਪਹਿਲਾਂ ਪਾਰਟੀ ਨਾਲ, ਇੱਕ ਕੋਈ ਬੇਈਮਾਨ ਲੀਡਰ ਸੀ, ਉਹ ਹੁਣ ਕਿਨਾਰਾ ਕਸ਼ੀ ਕਰ ਗਿਆ ਪਾਰਟੀ ਤੋਂ, ਮੈਂ ਪਾਰਟੀ 'ਚ ਰਹਾਂਗਾ, ਪਾਰਟੀ ਮੈਨੂੰ ਟਿਕਟ ਦੇਵੇ ਨਾ ਦੇਵੇ, ਜਿਹਨੂੰ ਟਿਕਟ ਦੇਊਗੀ ਮੈਂ ਉਹਦੇ ਨਾਲ ਚੱਲਾਂਗਾ। ਕੁਝ ਕੁ ਲੀਡਰ ਹੈਗੇ ਨੇ, ਪਰ ਜ਼ਿਆਦਾਤਰ ਜਿਹੜੇ ਹੈਗੇ ਆ ਨਾ ਲਾਲਚੀ ਪ੍ਰਵਿਰਤੀ ਦੇ ਲੀਡਰ ਸਾਡੇ ਹੋ ਗਏ ਨੇ। ਕੀ ਲੱਗਦਾ ਕਿ ਜਿਹੜੀ ਸਿਆਸਤ ਹੈ ਇਸ ਤਰ੍ਹਾਂ ਚੱਲਦੀ ਰਹੇਗੀ ਜਾਂ ਫਿਰ ਸੁਧਾਰ ਵੱਲ ਵੀ ਵਧੇਗੀ?
ਅਸਲ 'ਚ ਸਿਆਸਤ ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਬਹੁਤ ਗਿਰਾਵਟ ਆਈ ਹੈ। ਸਿਆਸਤ ਅੱਗੇ ਲੋਕ ਸੇਵਾ ਦੇ ਲਈ ਲੀਡਰ ਕਰਦੇ ਹੁੰਦੇ ਸੀ, ਜਿਸ ਤਰ੍ਹਾਂ ਕਿ ਆਪਾਂ ਦੇਖਿਆ ਜਾਂਦਾ ਹੈ ਸੁਤੰਤਰਤਾ ਸੰਗਰਾਮ ਦੇ ਵਿੱਚ ਲੋਕਾਂ ਨੇ ਆਪਣੇ ਘਰ ਗਵਾ ਲਏ, ਆਪਣੇ ਪਰਿਵਾਰ ਗਵਾ ਲਏ, ਫਾਂਸੀਆਂ ਚੂਮੀਆਂ ਭਗਤ ਸਿੰਘ ਹੋਣਾਂ ਨੇ, ਤੇ ਆਪਣੀਆਂ ਜ਼ਮੀਨਾਂ ਜਾਇਦਾਦਾਂ ਕੁਰਕ ਕਰਾ ਲਈਆਂ, ਦੇਸ਼ ਦੇ ਲੇਖੇ ਲਾ ਦਿੱਤੀਆਂ ਸੀ ਆਪਣੀ ਜ਼ਿੰਦਗੀ। ਪਰੰਤੂ ਹੁਣ ਸਿਆਸਤ ਇੱਕ ਬਹੁਤ ਵੱਡੀ ਇੱਕ ਇੰਡਸਟਰੀ ਬਣ ਚੁੱਕੀ ਹੈ, ਜਿਹਦੇ ਵਿੱਚੋਂ ਕਮਾਈ ਹੋਣ ਵਾਲਾ ਸੌਖਾ ਸੌਖਾ ਸਾਧਨ ਹੈ। ਇਹਦੇ ਵਿੱਚ ਕਈ ਕਈ ਤਰ੍ਹਾਂ ਦੀਆਂ ਗਿਰਾਵਟਾਂ ਆਈਆਂ ਨੇ। ਇੱਕ ਤਾਂ ਇਹਨੂੰ ਪਿਤਾ ਪੁਰਖੀ ਬਣਾ ਲਿਆ, ਲੀਡਰ ਦਾ ਲੜਕਾ ਹੀ ਲੀਡਰ ਹੋਵੇਗਾ ਤੇ ਜਾਂ ਦੂਸਰਾ ਹੋਵੇਗਾ, ਆਮ ਬੰਦੇ ਦੀ ਉੱਥੇ ਤੱਕ ਪਹੁੰਚ ਹੀ ਨਹੀਂ। ਤੇ ਫਿਰ ਸਿਆਸਤ ਇੰਨੀ ਮਹਿੰਗੀ ਹੋ ਚੁੱਕੀ ਹੈ ਜਿਹਦੇ ਵਿੱਚ ਪੈਸਾ ਬੜਾ ਲੱਗਦਾ ਤੇ ਖਰਚ ਕਰਨਾ ਪੈਂਦਾ। ਇਸ ਦੇ ਲਈ ਹਰੇਕ ਢੰਗ ਤਰੀਕਾ ਅਪਣਾਇਆ ਜਾਂਦਾ ਹੈ, ਜਿਸ ਦੇ ਕਾਰਨ ਸਮਾਜ ਦੇ ਵਿੱਚ ਗਿਰਾਵਟ ਆ ਰਹੀ ਹੈ।
ਨਾਲ ਡਾਕਟਰ ਸਾਹਿਬ, ਜੇ ਆਪਾਂ ਦੇਖਣਾ ਹੋਵੇ ਕਿ ਜਿਸ ਤਰ੍ਹਾਂ ਪੰਜਾਬ ਦੇ ਕਈ ਮੰਤਰੀ ਜੇਲ੍ਹ 'ਚ ਗਏ ਨੇ, ਹੁਣ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਬੈਠਾ ਹੈ, ਝਾੜੂ ਵਾਲਿਆਂ ਦੇ ਦਿੱਲੀ ਵਾਲੇ ਕਈ ਮੰਤਰੀ ਜੇਲ੍ਹ 'ਚ ਬੈਠੇ ਨੇ, ਫਿਰ ਜਦੋਂ ਜੇਲ੍ਹ ਹੀ ਵੇਖਣੀ ਹੋਵੇ ਜਾਂ ਫਿਰ ਮੁੱਖ ਮੰਤਰੀ ਬਣੇ ਦਾ ਕੀ ਫਾਇਦਾ ਫਿਰ ਜਦੋਂ ਜੇਲ੍ਹ ਦੀ ਬੈਰਕ 'ਚ ਹੀ ਰਹਿਣਾ ਪੈ ਜੇ। ਕਿਤੇ ਨਾ ਕਿਤੇ ਜਿਹੜੇ ਲੀਡਰ ਨੇ, ਜੇਕਰ ਉਹ ਗਲਤ ਰਾਜਨੀਤੀ ਕਰਦੇ ਨੇ, ਉਹਨਾਂ ਨੂੰ ਇੱਥੇ ਮਾੜੇ ਦਿਨ ਤਾਂ ਦੇਖਣੇ ਪੈ ਜਾਂਦੇ ਨੇ। ਕੀ ਕਹਿਣਾ ਚਾਹੋਗੇ ਕਿ ਲੀਡਰਾਂ ਨੂੰ ਸੰਜਮ ਨਾਲ ਜਾਂ ਕਿ ਪਾਰਟੀ ਨੂੰ ਕਿਸ ਸਿਧਾਂਤਾਂ ਨਾਲ ਜੁੜ ਕੇ ਚੱਲਣਾ ਚਾਹੀਦਾ?
ਜਿੱਥੋਂ ਤੱਕ ਤਾਂ ਪਾਰਟੀ ਜਾਂ ਲੀਡਰਾਂ ਦੇ ਸਿਧਾਂਤਾਂ ਨਾਲ ਜੁੜਨ ਦਾ ਤਾਲੁਕ ਹੈ, ਇਹ ਤਾਂ ਬਿਲਕੁਲ ਠੀਕ ਹੈ। ਇਹਦੇ ਲਈ ਜ਼ਰੂਰਤ ਹੈ ਅੱਜ ਜਿਹੜੀ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਕਿਉਂਕਿ ਅੱਜ ਦੇ ਜਿਹੜੇ ਯੁੱਗ ਦਾ ਜਿਹੜਾ ਸਿਸਟਮ ਹੈਗਾ ਰਾਜ ਸੱਤਾ ਦੇ ਉੱਪਰ ਬੈਠਣ ਦਾ, ਉਹ ਲੋਕਤੰਤਰ ਹੈ, ਲੋਕਾਂ ਦੇ ਰਾਹੀਂ ਸਰਕਾਰ ਚੁਣੀ ਜਾਂਦੀ ਹੈ। ਇਹਦੇ ਵਿੱਚ ਸਿਧਾਂਤਾਂ ਦੀ ਬਹੁਤ ਵੱਡੀ ਪਾਲਣਾ ਤੇ ਸਮਾਜ ਨੂੰ ਇੱਕ ਸਵੱਛ ਅਤੇ ਤੰਦਰੁਸਤ ਸਮਾਜ ਸਿਰਜਣ ਦੇ ਲਈ ਕੁਛ ਨਾ ਕੁਛ ਤਾਂ ਨੈਤਿਕ ਕਦਰਾਂ ਕੀਮਤਾਂ ਦੀ ਪਾਲਣਾ ਲੀਡਰਾਂ ਨੂੰ ਸਭ ਤੋਂ ਵੱਧ ਕਰਨੀ ਬਣੇ, ਤਾਂ ਜੋ ਉਹ ਰੋਲ ਮਾਡਲ ਬਣਨਗੇ ਤੇ ਸਮਾਜ ਵੀ ਉਸ ਦਿਸ਼ਾ 'ਚ ਚੱਲੇਗਾ। ਪਰੰਤੂ ਜਿਵੇਂ ਕਿਹਾ ਜਾਂਦਾ ਸਿਆਸਤ ਦੇ ਵਿੱਚ, ਜੇ ਆਦਿ ਕਾਲ ਤੋਂ ਆਪਾਂ ਦੇਖੀਏ, ਫਿਊਡਲ ਸਿਸਟਮ ਤੋਂ ਦੇਖੀਏ, ਉਦੋਂ ਇਹ ਹੁੰਦਾ ਸੀ ਬਾਦਸ਼ਾਹ ਦਾ ਪੁੱਤਰ ਜਾਂ ਤਖਤ ਜਾਂ ਤਖਤਾ, ਇਹ ਉਹ ਇਸ ਤਰ੍ਹਾਂ ਦਾ ਹੁੰਦਾ। ਇਹ ਤਾਂ ਹੁਣ ਜਦੋਂ ਸਿਆਸਤ ਦੇ ਵਿੱਚ ਆ ਗਏ, ਇਸ ਤਰ੍ਹਾਂ ਦੀ ਹੋਣੀ ਆ ਤਾਂ ਲਾਜ਼ਮੀ ਹੈ ਕਿ ਜੇਲ੍ਹ ਦੇ ਵਿੱਚ ਜਾਂ ਬਾਹਰ। ਕਈ ਵਾਰ ਸਿਆਸੀ ਲੀਡਰਾਂ ਦਾ ਇਹ ਵੀ ਹੁੰਦਾ ਵੀ ਜਿੰਨੀ ਵਾਰ ਜੇਲ੍ਹ 'ਚ ਜਾਓਗੇ ਉਨਾ ਵੱਡਾ ਲੀਡਰ ਬਣ ਜਾਂਦਾ ਹੈਗਾ, ਇਸ ਤਰ੍ਹਾਂ ਦਾ ਵੀ ਕਲੇਮ ਕਰਦੇ ਰਹੇ ਨੇ। ਕਈ ਲੀਡਰਾਂ ਦਾ ਹੁੰਦਾ ਵੀ ਹੈ ਤੇ ਜ਼ਰੂਰਤ ਵੀ ਉਹ ਸਮਝਦੇ ਨੇ। ਕਈ ਵਾਰ ਮਤਲਬ ਅਜਿਹੀਆਂ ਸ਼ਕਤੀਆਂ ਵੀ ਹੁੰਦੀਆਂ ਨੇ, ਕਿਸੇ ਲੀਡਰ ਨੂੰ ਜੇ ਉਭਾਰਨਾ ਤਾਂ ਉਹਨੂੰ ਜੇਲ੍ਹ ਦੇ ਵਿੱਚ ਜਾਂ ਉਹਦਾ ਗਲਤ ਪ੍ਰਚਾਰ ਕਰਕੇ ਉਹਦੇ ਉੱਪਰ ਇਸ ਤਰ੍ਹਾਂ ਦਾ ਲਾਇਆ ਜਾਂਦਾ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਲੀਡਰ ਵੀ ਬਣ ਜਾਂਦਾ। ਇਸ ਤਰ੍ਹਾਂ ਦੀਆਂ ਕੁਝ ਨਾ ਕੁਝ ਪਰਿਸਥਿਤੀਆਂ ਜ਼ਰੂਰ ਹੁੰਦੀਆਂ ਨੇ। ਜੀ।
ਡਾਕਟਰ ਸਾਹਿਬ, ਅਗਲਾ ਸਵਾਲ ਹੈ ਅਰਵਿੰਦ ਕੇਜਰੀਵਾਲ ਨੂੰ ਲੈ ਕੇ। ਸਾਰੀ ਪਾਰਟੀ ਕਹਿ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਹੀ ਮੁੱਖ ਮੰਤਰੀ ਬਣਿਆ ਰਹੇਗਾ। ਜੇਲ੍ਹ ਵਿੱਚ ਬੈਠਾ ਬੰਦਾ ਸਰਕਾਰ ਕਿਵੇਂ ਚਲਾ ਸਕਦਾ ਹੈ? ਕੱਲ੍ਹ ਨੂੰ ਕੋਈ ਐਮਰਜੈਂਸੀ ਪੈ ਜੇ, ਕੋਈ ਕੈਬਨਿਟ ਮੀਟਿੰਗ ਕਰਨੀ ਪੈ ਜੇ, ਕਿਵੇਂ ਉਹ ਮੀਟਿੰਗ ਕਰੇਗਾ? ਕਿੱਦਾਂ ਆਪਣੇ ਅਫਸਰਾਂ ਨੂੰ ਡਾਇਰੈਕਸ਼ਨ ਦੇ ਸਕੇਗਾ? ਇੱਕ ਵੱਡੀ ਮੁਸ਼ਕਲ ਹੈ। ਕੀ ਲੱਗਦਾ ਤੁਹਾਡੇ, ਜਿਹੜੇ ਤੁਸੀਂ ਸਿਆਸੀ ਤੌਰ ਤੇ ਵਿਚਰਦੇ ਹੋ ਲੋਕਾਂ ਨਾਲ, ਆਮ ਲੋਕਾਂ ਨਾਲ ਵੀ ਗੱਲ ਕਰਦੇ ਹੋ, ਲੋਕ ਕੀ ਮਹਿਸੂਸ ਕਰਦੇ ਨੇ ਕਿ ਕਿਉਂ ਨਹੀਂ ਫਿਰ ਤੁਸੀਂ ਦੂਜੀ ਕਤਾਰ ਦੇ ਲੀਡਰ ਜਾਂ ਪਹਿਲੀ ਕਤਾਰ ਦੇ ਲੀਡਰ ਹੋਰ ਪੈਦਾ ਕੀਤੇ ਜਿਹੜੇ ਸੀਐਮ ਤੱਕ ਪਹੁੰਚ ਸਕਣ? ਇਹਦਾ ਮਤਲਬ ਤੁਸੀਂ ਫਿਰ ਡਿਕਟੇਟਰ ਬਣ ਕੇ ਸਾਰਾ ਸਿਸਟਮ ਚਲਾਉਣਾ ਹੈ। ਇਹ ਵੀ ਇੱਕ ਬੜਾ ਵੱਡਾ ਸਵਾਲ ਅੱਜ ਦੀ ਤਰੀਕ ਦੇ ਵਿੱਚ। ਕੀ ਕੀ ਤੁਹਾਡਾ ਮੰਨਣਾ ਹੈ ਕਿ ਨਾਲ ਦੀ ਨਾਲ ਸੀਐਮ, ਜੇ ਕੋਈ ਸੀਐਮ ਜੇਲ੍ਹ 'ਚ ਚੱਲ ਗਿਆ, ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ, ਦੂਜਾ ਸੀਐਮ ਜ਼ਰੂਰ ਕੁਰਸੀ ਤੇ ਬੈਠ ਜਾਣਾ ਚਾਹੀਦਾ, ਤਾਂ ਕਿ ਜਿਸ ਮਕਸਦ ਲਈ ਸਰਕਾਰ ਬਣੀ ਆ ਉਹ ਮਕਸਦ ਪੂਰਾ ਹੋ ਸਕੇ, ਲੋਕਾਂ ਦੀਆਂ ਮੁਸ਼ਕਲਾਂ ਵੱਲ ਸਰਕਾਰ ਦਾ ਧਿਆਨ ਹੋਵੇ, ਨਾ ਕਿ ਕਿਸੇ ਆਪਣੇ ਵੱਡੇ ਲੀਡਰ ਨੂੰ ਬਚਾਉਣ ਵਾਸਤੇ?
ਖੋਖਰ ਸਾਹਿਬ, ਇਹ ਵੱਡਾ ਸਵਾਲ ਹੈ। ਇਹਦੇ ਵਿੱਚ ਬਿਲਕੁਲ ਠੀਕ ਹੈ, ਕਿਉਂਕਿ ਜਿਹੜਾ ਇੱਕ ਲੀਡਰ ਹੈ, ਇੱਕ ਪ੍ਰੋਟੋਕੋਲ ਹੁੰਦਾ, ਉਹਦੇ ਨਿਯਮ ਹੁੰਦੇ ਨੇਗੇ, ਰਾਜ ਸੱਤਾ ਦੇ ਉੱਪਰ ਬੈਠੇ ਉਹਨਾਂ ਨੇ ਕਿਸ ਤਰ੍ਹਾਂ ਮੀਟਿੰਗ ਕਰਨੀ ਹੈ। ਜੇ ਉਹਦੇ ਉੱਪਰ ਉਹ ਜੇਲ੍ਹ ਦੇ ਵਿੱਚ ਬੈਠਾ ਤਾਂ ਉੱਥੋਂ ਕਿਵੇਂ ਸਰਕਾਰ ਚੱਲੇਗੀ? ਇਹਦੇ ਲਈ ਭਾਰਤੀ ਸੰਵਿਧਾਨ ਕੀ ਕਹਿੰਦਾ? ਕਿਉਂਕਿ ਜਦ ਤੱਕ ਹਾਲ ਤੱਕ ਇਹ ਪਹਿਲਾ ਮੌਕਾ ਹੈ ਕਿ ਮੌਜੂਦਾ ਮੁੱਖ ਮੰਤਰੀ ਨੂੰ ED ਨੇ ਫੜ ਕੇ ਅੰਦਰ ਜੇਲ੍ਹ 'ਚ ਕੀਤਾ ਹੋਵੇ ਜਾਂ ਆਪਣਾ ਰਿਮਾਂਡ ਲਿਆ ਹੋਵੇ, ਇਹ ਪਹਿਲਾ ਮੌਕਾ ਹੈ ਇਸ ਸੰਬੰਧੀ। ਕਿਉਂਕਿ ਇਸ ਤੋਂ ਪਹਿਲਾਂ ਜਿਵੇਂ ਕਿ ਝਾਰਖੰਡ ਦੇ ਮੁੱਖ ਮੰਤਰੀ ਸੀ, ਉਹਨਾਂ ਨੂੰ ਵੀ ED ਨੇ ਫੜਿਆ, ਪਰੰਤੂ ਉਹਨਾਂ ਨੇ ਜੇਲ੍ਹ 'ਚ ਜਾਣ ਤੋਂ ਪਹਿਲਾਂ ਹੀ ਆਪਣਾ ਅਸਤੀਫਾ ਦੇ ਦਿੱਤਾ ਸੀ ਤੇ ਉਹਨਾਂ ਦੀ ਜਗ੍ਹਾ ਤੇ ਦੂਸਰੇ ਮੁੱਖ ਮੰਤਰੀ ਬਣ ਚੁੱਕੇ ਸਨ। ਤੇ ਇਸ ਤਰ੍ਹਾਂ ਦਾ ਇਹ ਕੇਜਰੀਵਾਲ ਸਾਹਿਬ ਦਾ ਇੱਕ ਆਪਣੀ ਵੱਖਰੀ ਤਰ੍ਹਾਂ ਦੀ ਸਿਆਸਤ ਹੈ, ਜਿਸ ਤਰ੍ਹਾਂ ਕਿ ਇਹਨਾਂ ਦੀ ਪਾਰਟੀ ਕਹਿ ਰਹੀ ਹੈ ਵੀ ਕੇਜਰੀਵਾਲ ਸਾਹਿਬ ਤਾਂ ਉਸ ਵੇਲੇ ਜਦੋਂ ਮੁੱਖ ਮੰਤਰੀ ਸੀ ਉਦੋਂ ਵੀ ਉਹ ਧਰਨੇ ਤੇ ਬੈਠ ਗਏ ਸਨ, ਤੇ ਜਦੋਂ ਕਿ ਸਾਰੇ ਦੇਸ਼ ਦੇ ਮੁੱਖ ਮੰਤਰੀ ਇਹ ਕਹਿ ਰਹੇ ਸੀ ਵੀ ਕਿਤੇ ਮੁੱਖ ਮੰਤਰੀ ਧਰਨਿਆਂ ਤੇ ਬੈਠਦੇ ਹੁੰਦੇ ਨੇ। ਇਹ ਇਹਨਾਂ ਦੀ ਰਾਜਸੀ ਪਾਰਟੀ ਦਾ ਇੱਕ ਮਨੋਰਥ ਹੈ ਜਾਂ ਤਾਂ ਇਹ ਹੈ। ਦੂਸਰੇ ਪੱਖ ਤੋਂ ਜਿਵੇਂ ਤੁਸੀਂ ਕਿਹਾ ਕਿ ਇਹਨਾਂ ਨੇ ਆਪਣਾ ਕੋਈ ਲੀਡਰਸ਼ਿਪ ਸੈਕੰਡ ਤੇ ਥਰਡ ਕਮਾਂਡ ਦੀ ਲੀਡਰਸ਼ਿਪ ਨਹੀਂ ਪੈਦਾ ਕੀਤੀ, ਜਾਂ ਉਹ ਆਪਣੀ ਸੱਤਾ ਦੂਸਰੇ ਨੂੰ ਨਹੀਂ ਸੌਂਪਣਾ ਚਾਹੁੰਦੇ ਤੇ ਆਪਣੇ ਹੱਥ 'ਚ ਹੀ ਰੱਖਣਾ ਚਾਹੁੰਦੇ ਨੇ, ਇਸ ਕਰਕੇ ਉਹ ਜੇਲ੍ਹ ਤੋਂ ਸੱਤਾ ਚਲਾਉਣੀ ਚਾਹੁੰਦੇ ਨੇ। ਪਰੰਤੂ ਇਹ ਦੇਖਣਾ ਹੋਊਗਾ ਕਿ ਦੇਸ਼ ਦੇ ਵਿੱਚ ਉਹਨਾਂ ਨੂੰ ਕਾਨੂੰਨ ਕਿਸ ਤਰ੍ਹਾਂ ਹੁਣ ਇਹਦੇ ਵਾਸਤੇ ਅਦਾਲਤੀ ਪ੍ਰਕਿਰਿਆ ਦੇ ਵਿੱਚ ਚੱਲ ਰਿਹਾ ਕੇਸ, ਉਹਨਾਂ ਨੂੰ ਆਗਿਆ ਵੀ ਮਿਲਦੀ ਹੈ ਕਿ ਨਹੀਂ ਮਿਲਦੀ, ਤੇ ਕਿਵੇਂ ਉਸ ਦੀਆਂ ਮੀਟਿੰਗਾਂ ਕਰਨਗੇ, ਕਿਸ ਤਰ੍ਹਾਂ ਆਰਡਰ ਕਰਨਗੇ, ਕਿਉਂਕਿ ਜੇਲ੍ਹ ਦੇ ਉੱਪਰ ਜਿਹੜੇ ਕਾਨੂੰਨ ਨੇ ਉਹਦੇ ਮੁਤਾਬਕ ਤਾਂ ਉਹਨਾਂ ਦੀ ਬਾਹਰ ਕਿਸ ਤਰ੍ਹਾਂ ਗੱਲ ਕਰਨਗੇ ਤੇ ਕਿਸ ਤਰ੍ਹਾਂ ਕੰਟੈਕਟ ਦੇ ਵਿੱਚ ਆਉਣਗੇ। ਇਹ ਸਮੱਸਿਆਵਾਂ ਕਾਫੀ ਵੱਡੀਆਂ ਨੇਗੀਆਂ, ਜਿਹਦੇ ਸੰਬੰਧ ਦੇ ਵਿੱਚ ਇਹ ਵੀ ਹੁੰਦਾ ਵੀ ਕਿਉਂਕਿ ਆਮ ਆਦਮੀ ਪਾਰਟੀ ਦਾ ਇੱਕ ਸਟਾਈਲ ਹੀ ਰਿਹਾ ਜਿਸ ਤਰ੍ਹਾਂ ਕਿ ਉਹ ਪਹਿਲਾਂ ਤੋਂ ਕਰਦੇ ਰਹੇ ਨੇ ਵੀ ਸ਼ਾਇਦ ਉਹ
ਕਈ ਵਾਰੀ ਉਮੀਦ ਵੀ ਹੁੰਦੀ ਹੈ ਕਿ ਹੋ ਸਕਦਾ ਜ਼ਮਾਨਤ ਹੋ ਜੇ, ਤਾਂਹੀਓ ਹੋ ਸਕਦਾ ਅਸਤੀਫਾ ਨਾ ਦਿੱਤਾ ਹੋਵੇ। ਕਿਤੇ ਨਾ ਕਿਤੇ ਉਮੀਦ ਜ਼ਰੂਰ ਹੁੰਦੀ ਆ ਹਰ ਲੀਡਰ ਨੂੰ ਕਿ ਮੈਂ ਬਚ ਰਵਾਂਗਾ। ਚਲੋ ਇਹ ਵੱਖਰੀ ਗੱਲ ਆ, ਆਉਣ ਵਾਲੇ ਦਿਨਾਂ 'ਚ ਆਪਾਂ ਵੇਖਾਂਗੇ। ਪਰ ਹੁਣ ਮੈਂ ਗੱਲ ਕਰਨੀ ਚਾਹਾਂਗਾ ਤੁਹਾਡੇ ਸੰਗਰੂਰ ਲੋਕ ਸਭਾ ਹਲਕੇ ਦੀ। ਉੱਥੋਂ ਲੱਗਦਾ ਕਿ ਕਾਂਗਰਸ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਜਿਹੜੀ ਹੈਗੀ ਟਿਕਟ ਦਿੱਤੀ ਜਾ ਸਕਦੀ ਆ, ਕਾਫੀ ਸਟਰੋਂਗ ਉਮੀਦਵਾਰ ਨੇ। ਬਾਕੀ ਕਿਹੜੇ ਕਿਹੜੇ ਉਮੀਦਵਾਰ ਉਸ ਚੋਣ ਮੈਦਾਨ 'ਚ ਹੋ ਸਕਦੇ ਨੇ? ਤੁਸੀਂ ਅਕਸਰ ਸੰਗਰੂਰ ਦੀਆਂ ਗਲੀਆਂ 'ਚ, ਬਾਜ਼ਾਰ 'ਚ ਵਿਚਰਦੇ ਹੋ, ਲੋਕਾਂ ਨੂੰ ਮਿਲਦੇ ਹੋ।
ਜਿੱਥੋਂ ਤੱਕ ਖੋਖਰ ਸਾਹਿਬ ਤੁਸੀਂ ਕਾਂਗਰਸ ਪਾਰਟੀ ਵੱਲੋਂ ਕਿਹਾ ਸੁਖਪਾਲ ਸਿੰਘ ਖਹਿਰਾ, ਕਿਉਂਕਿ ਉਹਨਾਂ ਨੇ ਆਪਣੀਆਂ ਸਰਗਰਮੀਆਂ ਵੀ ਕੁਝ ਦਿਖਾਈਆਂ ਨੇ ਪਿਛਲੇ ਦਿਨਾਂ ਦੇ ਵਿੱਚ ਸੰਗਰੂਰ ਦੇ ਹਲਕੇ ਦੇ ਵਿੱਚ, ਇਲਾਕਿਆਂ ਦੇ ਵਿੱਚ ਵਰਕਰਾਂ ਨੂੰ ਮਿਲਣ ਦੀਆਂ ਜਾਂ ਹੋਰ ਹੋਰ ਉਸ ਤਰ੍ਹਾਂ ਦੀਆਂ, ਅਤੇ ਆਮ ਆਦਮੀ ਪਾਰਟੀ ਨੇ ਮੀਤ ਹੇਅਰ ਨੂੰ ਡਿਕਲੇਅਰ ਕੀਤਾ ਹੋਇਆ, ਉਹ ਆਪਣੀਆਂ ਸਰਗਰਮੀਆਂ ਕਰ ਰਹੇ ਨੇ। ਤੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਥੋਂ ਤੱਕ ਸੰਭਾਵਨਾਵਾਂ ਲੱਗ ਰਹੀਆਂ ਨੇ ਪਰਮਿੰਦਰ ਸਿੰਘ ਢੀਂਡਸਾ ਦੀਆਂ, ਕਿਉਂਕਿ ਜਿਸ ਤਰ੍ਹਾਂ ਅਕਾਲੀ ਦਲ ਦਾ ਸਮਝੌਤਾ ਹੋਇਆ, ਸੰਯੁਕਤ ਦਲ ਦਾ ਮੇਲ ਹੋਇਆ ਹੈ, ਤੇ ਉਹ ਸੰਭਾਵਨਾਵਾਂ ਲੱਗ ਰਹੀਆਂ ਨੇ। ਅਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੇ ਤੇ ਮੌਜੂਦਾ MP ਨੇ, ਬਾਈ ਇਲੈਕਸ਼ਨ ਉਹਨਾਂ ਨੇ ਜਿੱਤੀ ਸੀ, ਉਹ ਵੀ ਆਪਣੇ ਆਪ ਦੇ ਵਿੱਚ ਪੂਰੀ ਤਰ੍ਹਾਂ ਸਰਗਰਮੀਆਂ ਦਿਖਾ ਰਹੇ ਨੇ। ਤੇ ਰਹੀ ਗੱਲ ਭਾਰਤੀ ਜਨਤਾ ਪਾਰਟੀ ਵੱਲੋਂ ਇੱਥੇ ਕਿਹੜਾ ਕੈਂਡੀਡੇਟ ਆਉਂਦਾ ਹੈ, ਇਹ ਆਉਣ ਵਾਲੇ ਦਿਨਾਂ 'ਚ ਸਪਸ਼ਟ ਹੋ ਜਾਏਗਾ, ਕਿਉਂਕਿ ਪਿਛਲੀ ਵਾਰ
ਪੰਜ ਤਰੀ ਮੁਕਾਬਲਾ ਤੁਹਾਡੇ ਹੈਗਾ, ਸਿੱਧਾ ਹੋਏਗਾ ਪੰਜ ਤਰੀ ਮੁਕਾਬਲਾ ਤੁਹਾਡੇ ਲੋਕ ਸਭਾ ਹਲਕੇ ਵਿੱਚ ਸੰਗਰੂਰ ਵਿੱਚ।
ਪੰਜ ਤੋਂ ਵੀ ਸ਼ਾਇਦ 6 ਧਿਰੀ ਵੀ ਹੋ ਸਕਦਾ, ਜੇ ਬਸਪਾ ਨੇ ਆਪਣਾ ਕੈਂਡੀਡੇਟ ਉਤਾਰਿਆ ਤਾਂ ਉਹ ਵੀ ਇਸ ਚੋਣ ਪਿੜ ਦੇ ਵਿੱਚ ਆਪਣਾ ਜਲਵਾ ਦਿਖਾਉਣਗੇ।
ਬਸਪਾ ਦੀ ਅੱਜ ਫਿਰ ਗੱਲ ਚੱਲ ਪਈ ਹੈ ਅਕਾਲੀ ਦਲ ਨਾਲ ਗੱਠਜੋੜ ਦੀ, ਕਿਉਂਕਿ BJP ਨਾਲ ਅਕਾਲੀ ਦਲ ਦਾ ਗੱਠਜੋੜ ਨਹੀਂ ਹੋਇਆ। ਕਿਤੇ ਨਾ ਕਿਤੇ ਸੰਭਾਵਨਾਵਾਂ ਨੇ। ਅਕਾਲੀ ਕਹਿ ਰਹੇ ਨੇ ਕਿ ਅਸੀਂ ਨਹੀਂ ਛੱਡਿਆ ਬਸਪਾ ਨੂੰ, ਬਸਪਾ ਨੇ ਸਾਨੂੰ ਛੱਡਿਆ, ਤੇ ਮਾਇਆਵਤੀ ਨਾਲ ਹੋ ਸਕਦਾ ਕੁਝ ਦਿਨਾਂ ਬਾਅਦ ਗੱਲ ਹੋ ਜਾਵੇ ਤੇ ਅਕਾਲੀ ਦਲ ਤੇ ਬਸਪਾ ਦਾ ਜਿਹੜਾ ਗੱਠਜੋੜ ਹੋ ਜਾਵੇ, ਇਹ ਵੀ ਪੋਸਿਬਿਲਿਟੀ ਹੈ।
ਹਾਂ, ਫਿਰ ਜੇ ਬਸਪਾ ਦੇ ਨਾਲ ਹੁੰਦਾ ਤਾਂ ਪੰਜ ਧਿਰੀ ਮੁਕਾਬਲਾ ਸੰਗਰੂਰ ਦੇ ਵਿੱਚ ਸੰਭਵ ਹੈ। ਤੇ ਇਹ ਜਿਹੜਾ ਕਿ ਪੇਂਡੂ ਹਲਕਾ, ਜਿਹੜਾ ਕੰਸਟੀਚੁਐਂਸੀ ਹੈ, ਜਿਹਦੇ ਵਿੱਚ ਸ਼ਹਿਰੀ ਵੋਟਾਂ ਘੱਟ ਨੇ ਤੇ ਪੇਂਡੂ ਹਲਕਿਆਂ ਦੀਆਂ ਵੋਟਾਂ ਵੱਧ ਨੇਗੀਆਂ, ਇੱਥੋਂ ਦੇਖਣ ਵਾਲੀ ਗੱਲ ਹੈ, ਕਿਉਂਕਿ ਪਿਛਲੇ ਦੋ ਵਾਰ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ 2014 ਤੇ 19 ਦੇ ਵਿੱਚ ਇੱਥੋਂ ਜਿੱਤ ਹਾਸਲ ਕੀਤੀ ਸੀ, ਵੱਡੇ ਲੀਡਰਾਂ ਨੂੰ ਹਰਾਇਆ ਸੀ ਉਹਨਾਂ ਨੇ, ਵੱਡੇ ਮਾਰਜਨ ਦੇ ਨਾਲ ਹਰਾਉਂਦੇ ਰਹੇ ਨੇ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਸੰਭਾਵਨਾਵਾਂ ਨੇ ਸੰਗਰੂਰ ਦੇ ਹਲਕੇ ਦੇ ਵਿੱਚ, ਹਾਲੇ ਹਾਲੇ ਤੱਕ ਵੋਟਰਾਂ ਵੱਲੋਂ ਕਲੀਅਰ ਨਹੀਂ ਹੋ ਰਿਹਾ, ਪਰੰਤੂ ਕੁਝ ਦਿਨਾਂ ਤੱਕ ਜਿਉਂ-ਜਿਉਂ ਕੈਂਡੀਡੇਟ ਮੈਦਾਨ ਦੇ ਵਿੱਚ ਉਤਰਨਗੇ ਉਦੋਂ ਪਤਾ ਲੱਗੇਗਾ ਕਿ ਸੰਗਰੂਰ ਵਾਲੇ ਆਪਣਾ ਕਿਸ ਤਰ੍ਹਾਂ ਦਾ ਰੁਖ ਅਖਤਿਆਰ ਕਰਦੇ ਨੇ। ਪਰੰਤੂ ਹਾਲ ਦੀ ਘੜੀ ਉਹ ਦੇਖ ਰਹੇ ਨੇ ਵੀ ਕਿਹੜੇ-ਕਿਹੜੇ ਮੈਦਾਨ ਦੇ ਵਿੱਚ ਆ ਰਹੇ ਨੇ, ਤਾਂ ਜੋ ਉਹਨਾਂ ਦੇ ਨਾਲ ਉਹਨਾਂ ਦੀਆਂ ਗੱਲਾਂ ਬਾਤਾਂ ਤੇ ਉਸ ਦੇ ਸੰਬੰਧੀ, ਕਿਉਂਕਿ ਸੰਗਰੂਰ ਦੇ ਜਿਹੜੀ ਇਲੈਕਸ਼ਨ ਹੋਣੀ ਹੈ ਇਹਦੇ ਵਿੱਚ ਕਈ ਸਥਾਨਕ ਮੁੱਦੇ ਵੀ ਹੋਣਗੇ ਤੇ ਕਈ ਜਿਹੜੇ ਕਿ ਕੌਮੀ ਤੇ ਕੌਮਾਂਤਰੀ ਸਥਿਤੀਆਂ ਦੇ ਵੀ, ਇਸ ਤਰ੍ਹਾਂ ਦੇ ਕਈ ਮਸਲੇ।
ਇੱਕ ਅੱਜ ਹੋਰ ਡਿਵੈਲਪਮੈਂਟ ਹੋਈ ਹੈ, ED ਨੇ ਇਹ ਦਿਖਾ ਦਿੱਤਾ ਹੈ ਕਿ ਅਸੀਂ ਨਿਰਾਪੁਰਾ ਸਿਆਸੀ ਲੀਡਰਾਂ ਨੂੰ ਨਹੀਂ ਫੜਦੇ, ਅਸੀਂ ਅਫਸਰਾਂ ਤੇ ਵੀ ਅੱਖ ਰੱਖਦੇ ਹਾਂ। ਅੱਜ ਵੱਡੇ ਛਾਪੇਮਾਰੀ ਹੋਈ ਹੈ ਦੋ IAS ਅਫਸਰਾਂ ਤੇ, ਇਹ ਚਾਹੇ ਧੀਮਾਨ ਹੋਣ ਜਾਂ ਵਰੁਣ ਰੁਜਮ ਹੋਣ, ਜੋ ਪਹਿਲਾਂ ਪੁੱਡਾ ਵਿੱਚ ਵੱਡੇ ਅਧਿਕਾਰੀ ਸੀ, ਜਿਨ੍ਹਾਂ ਨੇ ਆਪਣੀਆਂ ਪਤਨੀਆਂ ਦੇ ਨਾਂ ਤੇ ਜ਼ਮੀਨ ਖਰੀਦੀ ਸਸਤੇ ਰੇਟ ਤੇ, ਮਹਿੰਗੇ ਰੇਟ ਤੇ ਵੇਚਤੀ। ਇੱਕ ਹੋਰ ਸਕੈਂਡਲ ਸੀ ਕਿ ਠੇਕੇ ਤੇ ਜ਼ਮੀਨ ਲੈ ਲਈ, ਠੇਕੇ ਤੇ ਜਾਲੀ ਬਾਗ ਦਿਖਾਤੇ ਅਮਰੂਦਾਂ ਦੇ, 1.5-1.5 ਫੁੱਟ ਵਾਲਾ ਪੌਦਾ ਦਿਖਾਤਾ 5-5 ਫੁੱਟ ਦਾ ਦਿਖਾਤਾ ਕਿ ਇਹ ਤਾਂ ਫਲਦਾਰ ਬੂਟੇ ਆ, 5500 ਨੂੰ ਇੱਕ ਪੌਦਾ ਵੇਚਿਆ 50 ਰੁਪਏ ਖਰਚ ਕਰਕੇ, 100 ਕਰੋੜ ਤੋਂ ਉੱਪਰ ਦਾ ਸਕੈਂਡਲ ਹੈ। ਤੇ ਅੱਜ ED ਹੋ ਸਕਦਾ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਵੇ। ਪਹਿਲਾਂ ਵਿਜੀਲੈਂਸ ਨੇ ਉਹ ਬੰਦੇ ਗ੍ਰਿਫਤਾਰ ਕੀਤੇ ਸੀ, ਪਰ ਹਾਈ ਕੋਰਟ ਦੇ ਵਿੱਚੋਂ ਜ਼ਮਾਨਤਾਂ ਮਿਲ ਗਈਆਂ। ਜ਼ਮਾਨਤਾਂ ਇਸ ਕਰਕੇ ਮਿਲੀਆਂ ਕਿਉਂਕਿ ਇਹਨਾਂ ਅਫਸਰਾਂ ਦੀਆਂ ਜਨਾਨੀਆਂ ਨੇ ਜੋ ਲੁੱਟ ਦੀ ਕਮਾਈ ਸੀ, ਠੱਗੀ ਵਾਲਾ ਪੈਸਾ ਸੀ, ਉਹ ਸਰਕਾਰ ਕੋਲ ਜਮ੍ਹਾਂ ਕਰਾ ਦਿੱਤਾ ਸੀ। ਤੇ ਕੁਝ ਜਿਹੜੇ ਬੰਦੇ ਫਸੇ ਸੀ, ਚਾਹੇ ਪਟਵਾਰੀ ਹੋਵੇ, ਚਾਹੇ ਖੇਤੀਬਾੜੀ ਵਿਭਾਗ ਨਾਲ ਸੰਬੰਧਿਤ ਕਰਮਚਾਰੀ ਹੋਣ ਜਾਂ ਫਿਰ ਬਾਕਰਪੁਰ ਪਿੰਡ ਦੇ ਬੰਦੇ ਹੋਣ, ਉਹਨਾਂ ਨੇ ਵੀ ਪੈਸਾ ਲੁੱਟ ਦਾ ਜਮ੍ਹਾਂ ਕਰਾਇਆ ਸੀ, ਭਾਵੇਂ ਕਿ ਕਈਆਂ ਨੂੰ ਜੇਲ੍ਹ ਦੀ ਹਵਾ ਖਾਣੀ ਪੈ ਗਈ ਸੀ। ਅੱਜ ED ਨੇ ਇੱਕ ਚੰਗਾ ਕੰਮ ਵੀ ਕੀਤਾ ਹੈ। ਕੀ ਕਹਿਣਾ ਚਾਹੋਗੇ ਕਿ ED ਦਾ ਪ੍ਰਭਾਵ ਏਦਾਂ ਨਹੀਂ ਬਣਨਾ ਚਾਹੀਦਾ ਕਿ ਕੇਵਲ ਇਹ ਸਿਆਸੀ ਲੀਡਰਾਂ ਲਈ ਹੈ, ਉਹ ਜਿਹੜਾ ਵੀ ਕੋਈ ਭ੍ਰਿਸ਼ਟਾਚਾਰੀ ਹੈ ਉਹਦੇ ਖਿਲਾਫ ED ਦਾ ਜਿਹੜਾ ਪ੍ਰਭਾਵ ਹੋਣਾ ਚਾਹੀਦਾ। ਤੇ ਅੱਜ ਇੱਕ ਚੰਗੀ ਗੱਲ ਹੋਈ ਹੈ, ਇਹਦੇ ਬਾਰੇ ਕੀ ਮੰਨਣਾ ਤੁਹਾਡਾ?
ਖੋਖਰ ਸਾਹਿਬ, ਸਮਾਜ ਨੂੰ ਇੱਕ ਅੱਛਾ ਸੰਦੇਸ਼ ਦੇਣ ਦੇ ਲਈ, ਅੱਛੀ ਗਵਰਨੈਂਸ ਦੇਣ ਦੇ ਲਈ ਇਹ ਜ਼ਰੂਰੀ ਹੈ ਕਿ ਸਮਾਜ ਦੇ ਵਿੱਚ ਜੋ ਵੀ ਭ੍ਰਿਸ਼ਟ ਤੱਤ ਹੈ ਜਾਂ ਜੋ ਵੀ ਗੈਰ ਜ਼ਿੰਮੇਵਾਰ ਹੈ, ਜਿਨ੍ਹਾਂ ਨੇ ਸਮਾਜ ਨੂੰ, ਦੇਸ਼ ਨੂੰ ਨੁਕਸਾਨ ਪਹੁੰਚਾਇਆ, ਉਹਨਾਂ ਦੇ ਖਿਲਾਫ ਕਾਰਵਾਈ ਅਵੱਸ਼ ਹੋਣੀ ਚਾਹੀਦੀ ਹੈ। ਆ ਜਿਹੜਾ ਕਿ ਤੁਸੀਂ ਨੇ ਸਕੈਂਡਲ ਦੱਸਿਆ ਗਿਆ ਬਾਗਬਾਨੀ ਵਾਲਾ, ਅਖੌਤੀ ਬਾਗਬਾਨੀ ਦਾ, ਉਹਦੇ ਵਿੱਚ ਬਾਗਬਾਨੀ ਵਿਭਾਗ ਨੇ ਦੱਸਿਆ ਵੀ ਉਸ ਏਕੜ ਦੇ ਵਿੱਚ ਓਨੇ ਤਾਂ ਬੂਟੇ ਹੀ ਨਹੀਂ ਲੱਗ ਸਕਦੇ ਜਿੰਨਿਆਂ ਦੇ ਕਲੇਮ ਦੇਤਾ। ਕਰੋੜਾਂ ਰੁਪਏ ਦੀ ਰਾਸ਼ੀ ਦਾ ਇਹਦੇ ਵਿੱਚ ਆਦਾਨ ਪ੍ਰਦਾਨ ਹੋਇਆ ਸੀ ਤੇ ਉਹਦੇ ਵਿੱਚੋਂ ਉਹ ਅਫਸਰ ਬਿਲਕੁਲ ਜ਼ਿੰਮੇਵਾਰ ਸਨ, ਕਿਉਂਕਿ ਜਿਹੜੇ ਅਧਿਕਾਰੀਆਂ ਨੇ ਖੁਦ ਪਹਿਲਾਂ ਪਲਾਨ ਬਣਾਈ ਹੈ ਤੇ ਉਹ ਪਲਾਨ ਦੇ ਤਹਿਤ ਹਾਲਾਂਕਿ ਉਹ ਮੈਚੁਰ ਹੋਣ ਤੋਂ ਪਹਿਲਾਂ ਹੀ ਉਹਨਾਂ ਨੇ ਸਸਤੇ ਭਾਅ ਜ਼ਮੀਨਾਂ ਖਰੀਦ ਲਈਆਂ ਤੇ ਖਰੀਦ ਕੇ ਉੱਥੇ ਫਿਰ ਬੂਟੇ ਲਾ ਦਿੱਤੇ ਤੇ ਬੂਟੇ ਲਾਏ, ਬੂਟੇ ਓਨੇ ਲੱਗੇ ਵੀ ਨਹੀਂ ਹੈਗੇ, ਜਦ ਕਿ ਏਕੜ ਦੇ ਵਿੱਚ ਜੇ ਫਰਜ਼ ਕਰੋ ਮੰਨਿਆ ਜਾਂਦਾ 100 ਬੂਟੇ ਨੇ ਤਾਂ 300-300 ਬੂਟੇ ਦਾ ਇਹਨਾਂ ਨੇ ਅਮਰੂਦਾਂ ਦੇ ਬੂਟਿਆਂ ਦਾ ਕਲੇਮ ਲਿਆ।
ਬਿਲਕੁਲ IAS ਅਫਸਰ ਰਜੇਸ਼ ਧੀਮਾਨ ਤੇ ਵਰੁਣ ਰੁਜਮ, ਇਹਨੂੰ ਲੈਣੇ ਦੇ ਦੇਣੇ ਪੈ ਰਹੇ ਨੇ। ਹੋ ਸਕਦਾ ਇਹਨਾਂ ਨੂੰ ਤੇ ਇਹਨਾਂ ਦੀਆਂ ਪਤਨੀਆਂ ਨੂੰ ਜੇਲ੍ਹਾਂ ਦੀਆਂ ਸੀਖਾਂ ਪਿੱਛੇ ਡੱਕ ਦਿੱਤਾ ਜਾਵੇ। ਸੋ ਤੁਹਾਡੇ ਨਾਲ ਵੱਖ-ਵੱਖ ਮੁੱਦਿਆਂ ਤੇ ਚਰਚਾ ਕਰਦੇ ਰਹਾਂਗੇ। ਫਿਲਹਾਲ ਤੁਹਾਡਾ ਬਹੁਤ-ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਖੋਖਰ ਸਾਹਿਬ।